ਹੋ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ।
ਹੂੰ। ਚੜ੍ਹਦੀ ਕਲਾ।
ਦੇਖੋ ਮਾਸਟਰ ਜੀ, ਪਹਿਲਾਂ ਤਾਂ ਸਭ ਤੋਂ ਪਹਿਲਾਂ ਗੱਲ ਕਰਨੀ ਬਹੁਤ ਜ਼ਰੂਰੀ ਹੈ ਜਿਹੜੀ ਇਹਨਾਂ ਨੇ ਗੁੱਡੀ ਫੂਕੀ ਸੀ।
ਹਾਂਜੀ।
ਇੱਕ ਅੱਜ ਵੀਡੀਓ ਹੋਰ ਆਈ ਆ, ਉਹ ਮੇਰੇ ਖਿਆਲ ਪਰਾਂ ਦੀ ਆ, ਦੁਆਬੇ ਦੀ ਲੱਗਦੀ ਮੈਨੂੰ।
ਅੱਛਾ। ਅੱਛਾ ਜੀ।
ਉਹਨਾਂ ਨੇ ਵੀ ਫੂਕੀ ਆ, ਪਰ ਮੀਂਹ ਨਹੀਂ ਆਇਆ।
ਅੱਛਾ। ਹਾਂ।
ਉਹਦੇ ਪਿੱਛੇ ਵਜ੍ਹਾ ਕੀ ਆ? ਜਦੋਂ ਪਹਿਲਾਂ ਗੁੱਡੀ ਫੂਕਦੇ ਸੀ, ਜਿਹੜੇ ਸਾਡੇ ਬਜ਼ੁਰਗ ਸੀਗੇ, ਸਾਡੀਆਂ ਮਾਤਾ ਸੀ, ਉਹ ਬਿਲਕੁਲ ਨੋਰਮਲ ਰਹਿ ਕੇ ਅਫਸੋਸ ਕਰਦੀਆਂ ਸੀ, ਰੋਂਦੀਆਂ ਸੀ, ਠੀਕ ਹੈ,
ਹਾਂ। ਹਾਂ। ਹਾਂਜੀ। ਹੂੰ। ਹਾਂ, ਆਸ ਮਨ ਦੇ ਵਿੱਚ ਮਤਲਬ ਪੂਰੀ ਆਸ ਹੁੰਦੀ ਸੀ।
ਪੂਰੀ ਜ- ਉਹ ਉੱਠਦੀਆਂ ਨਹੀਂ ਸੀ, ਮੀਂਹ ਪਵਾ ਕੇ ਆਉਂਦੇ ਸੀ ਗੁੱਡੀ ਫੂਕ ਕੇ।
ਹਾਂ। ਹੂੰ। ਹੂੰ।
ਅੱਜ ਜਿਹੜਾ ਕਿ ਮਾਤਾ ਰੋ ਰਹੀ ਹੈ ਤਾਂ ਬੱਚੇ ਹੱਸ ਰਹੇ ਹੈ, ਕੁੜੀਆਂ ਹੱਸ ਰਹੀਆਂ, ਤੇ ਹਜੇ ਗੁੱਡੀ ਫੂਕੀ ਆ ਤੇ ਮਾਤਾ ਹੁਣੀਆਂ ਰੋਈ ਜਾਂਦੀਆਂ ਤੇ ਕੁੜੀਆਂ ਨੇ ਘੇਰਾ ਬਣਾ ਕੇ ਗਿੱਧਾ ਸ਼ੁਰੂ ਕਰਤਾ।
ਹੱਸ ਰਹੇ ਆ। ਹੂੰ। ਹਾਂ।
ਮੈਂ ਕਿਹਾ ਬਾਬੇ ਨੇ ਕਹਣਾ ਇਹ ਖੁਸ਼ ਆ ਮੀਂਹ ਤੋਂ ਬਿਨਾਂ ਵੀ ਬਈ, ਹਨਾ, ਗੁੱਡ ਕੋਈ ਫੂਕਣੀ ਸੀ, ਫੂਕਦੀ ਵੀ।
ਹਾਂ। ਹਾਂ। ਹੂੰ।
ਇਸ ਕਰਕੇ ਸਤਯੁਗ ਨਹੀਂ ਹੈਗਾ, ਹਨਾ।
ਹਾਂਜੀ। ਬਿਲਕੁਲ ਜੀ।
ਮੈਂ ਹੁਣ ਖੇਤ ਬੈਠਾ, ਮੇਰੇ ਯਾਦ ਆ ਗਿਆ, ਯੰਤਰ ਵੇਖ ਕੇ ਪੁਰਾਣੀ ਖੇਤੀ ਯਾਦ ਆ ਗਈ।
ਹੂੰ। ਹਾਂਜੀ।
ਜੱਟ ਤੇ ਬਾਣੀਏ ਨੇ ਖੇਤੀ ਸ਼ੁਰੂ ਕਰ ਲਈ।
ਹੂੰ। ਅੱਛਾ ਜੀ।
ਵੀ ਬਾਣੀਏ ਦੇ ਘਰ ਵਾਲੀ ਬਾਣੀਆਂ ਨੂੰ ਕਹਿੰਦੀ ਵੀ ਤੂੰ ਨਾ ਕਰੀ ਇਹਦੇ ਨਾਲ, ਹਨਾ, ਇਹਦਾ ਜੱਟ ਬਹੁਤ ਤੇਜ਼ ਹੁੰਦੇ ਆ, ਵੀ ਤੈਨੂੰ ਰਗੜ ਦੂ।
ਹੂੰ। ਹੂੰ।
ਹੂੰ ਕਹਿੰਦਾ ਕੀ ਗੱਲਾਂ ਕਰਦੀ ਮੈਂ ਮਿਲਾ, ਮੈਂ ਤਾਂ ਲਿਆ ਨੇੜੀ, ਮੈਂ ਖੇਤ ਕੰਮ ਕਰਿਆ ਨਹੀਂ, ਜਿੱਦੇ ਕਰਨ ਲੱਗ ਗਿਆ ਨਾ ਜੱਟ ਦੀਆਂ ਬੱਖੀਆਂ ਚੜ ਜਾਣਗੀਆਂ, ਐਸੀ ਕਹੀ ਚਲਾਊਂ, ਤੂੰ ਯਾਦ ਰੱਖੇਂਗੀ।
ਹਾਂ। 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 ਅੱਛਾ।
ਹਾਂ, ਤੇ ਕੋਈ ਨਹੀਂ, ਤੂੰ ਮੋਹਨ ਨੂੰ ਸਕੂਲ ਭੇਜੀ ਟਾਈਮ ਨਾਲ, ਮੈਂ ਖੇਤ ਜਾਣਾ ਹੈ।
ਹਾਂ। ਹਾਂ। ਹਾਂ।
ਤੇ ਪੱਲੇ ਕੁਛ ਪਿਆ ਨਾ, ਦੋ ਸਾਲ ਖੇਤੀ ਕਰੀ, ਥੱਕ ਗਿਆ।
ਅੱਛਾ ਜੀ। ਅੱਛਾ ਜੀ।
ਹੁਣ ਪੰਜ ਸਾਲਾਂ ਲਿਖਾਈ ਬੈਠੇ ਆ, ਨਾ ਭੱਜਣ ਜੋਗਾ, ਪੈਸੇ ਦੇਈ ਬੈਠਾ।
ਹਾਂ। ਹਾਂ। ਹਾਂ।
ਆਏ ਨਹੀਂ ਕਹਿੰਦਾ ਜੱਟ ਨੂੰ, ਕਹਿੰਦਾ ਪਹਿਲਾਂ ਗੱਲ ਕਰ ਲੈ, ਤੂੰ ਫਸਲ ਕਿਹੜੀ ਲਵੇਂਗਾ?
ਹਾਂ। ਹਾਂ। ਹਾਂ।
ਉਹ ਕਹਿੰਦਾ ਕਿਹੜੀ ਦਾ ਕੀ ਮਤਲਬ, ਵੀ ਇੱਕ ਤੇਰੀ ਇੱਕ ਮੇਰੀ।
ਹਾਂ।
ਨਾ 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 ਨਾ, ਇੱਕੇ ਫਸਲ ਚੋਂ ਅੱਧ ਕਰਾਂਗੇ ਖੜੀ ਚੋਂ।
ਹਾਂ। ਹਾਂ।
ਉਹ ਕਹਿੰਦਾ ਫਿਰ ਤੂੰ ਦੱਸ ਦੇ ਕਿਵੇਂ ਕਰਨਾ ਹੈ, ਉਤਲਾ ਪਾਸਾ ਲੈਣਾ ਕਿ ਥੱਲੇ ਵਾਲਾ ਲੈਣਾ?
ਹਾਂ।
ਬਸ।
ਹਾਂ। ਅੱਛਾ।
ਉਹ ਕਹਿੰਦਾ ਤੂੰ ਹੀ ਦੱਸ ਦੇ ਬਾਣੀਆਂ ਕਿਹੜਾ ਲੈਣਾ।
ਹਾਂ।
ਉਹ ਕਹਿੰਦਾ ਮੈਂ ਉਤਲਾ ਲਊਂ।
ਹਾਂ।
ਉਹਨੂੰ ਪਤਾ ਲੱਗ ਗਿਆ ਵੀ ਫਸਲ ਉੱਪਰ ਹੀ ਲੱਗਦੀ ਆ।
ਹੂੰ।
ਜੱਟ ਨੇ ਆਲੂ ਬੀਜਤੇ।
ਹੂੰ।
ਜਦੋਂ ਭਾਗੇ ਕਹਿੰਦਾ ਲਾਲਾ ਜੀ ਸੇਜਾ ਵੱਢੋ, ਮੈਂ ਵੀ ਪੱਟਣੇ ਆਲੂ।
ਹੂੰ। ਹਾਂ।
ਬਾਣੀਏ ਨੇ ਕਿਹਾ ਘਾਟਾ ਪੈ ਗਿਆ, ਇਹਦਾ ਗਲਤ ਕਰ ਲਿਆ।
ਹਾਂ। ਹਾਂ।
ਦੂਜੀ ਵਾਰ ਉਹ ਕਹਿੰਦੇ ਕਿਉਂ ਤੈਨੂੰ ਮੈਂ ਕਿਹਾ ਸੀ ਨਾ ਵੀ ਬਿਮਲਾ, ਕਹਿੰਦੀ ਕਹਿੰਦਾ ਐਤਕੀ ਦੇਖੀ ਬਿਮਲਾ, ਐਤਕੀ ਦੇਖੀ ਦਾਣਾ ਵੀ ਨਹੀਂ ਜਾਣ ਦਿੰਦਾ ਘਰੇ।
ਹਾਂ। ਹਾਂ। ਹਾਂ।
ਉਹ ਕਹਿੰਦੀ ਫੇਰ ਠੀਕ ਹੈ।
ਹਾਂ।
ਉਹੀ ਗੱਲ ਹੈ, ਜਦੋਂ ਇਹ ਦੂਜੀ ਵਾਰੀ ਆਈ, ਉਹ ਕਹਿੰਦਾ ਹਾਂ ਵੀ ਹੁਣ ਦੱਸ ਵੀ ਲਾਲਾ ਉਤਲਾ ਕਿ ਥੱਲੇ ਵਾਲਾ?
ਹਾਂ। ਕਿਹੜਾ ਖੇਤ ਆ?
ਕਹਿੰਦਾ ਥੱਲੇ ਵਾਲੀ, ਥੱਲੇ ਵਾਲੀ ਮੇਰੀ।
ਹਾਂ। ਹਾਂ।
ਤੇ ਉਹਨੇ ਝੋਨਾ ਲਾਤਾ, ਉੱਤੋਂ ਲੈ ਗਿਆ ਵੱਢ ਕੇ, ਕਹਿੰਦਾ ਸਾਂਭ ਲਾ ਪਰਾਲੀ।
ਅੱਛਾ। ਹਾਂ।
ਉਹ ਕਹਿੰਦੀ ਹਟ ਜਾ ਤੂੰ, ਅਜੇ ਵੀ ਰਹਿਣ ਦੇ, ਜਿਵੇਂ ਅੱਗੇ ਸੀ ਉਵੇਂ ਹੀ ਚਲਾ ਲਾ, ਸਾਲ ਤਾਂ ਰਹਿ ਗਿਆ।
ਹਾਂ। ਹਾਂ।
ਹੂੰ ਇਹ ਕੀ ਯਾਦ ਰੱਖੂ, ਗੱਲ ਮੇਰੀ ਪੁੱਗਦੀ ਐ, ਮੈਂ ਇਹਦੀ ਗੱਲ ਹੀ ਹੋਏ ਜੀ ਕਰੂੰ।
ਹਾਂ। ਹਾਂ। ਹਾਂ।
ਉਹ ਕਹਿੰਦਾ ਹਾਂ ਵੀ ਲਾਲਾ ਦੱਸ, ਐਤਕੀ ਉਤਲੀ ਵੀ ਮੇਰੀ, ਕਹਿੰਦਾ ਥੱਲੇ ਵਾਲੀ ਵੀ ਮੇਰੀ, ਵਿਚਾਲਾ ਤੇਰਾ।
ਹਾਂ।
ਉਹਨੇ ਮੱਕੀ ਲਾਤੀ, ਛੱਲੀਆਂ ਵਿਚਾਲੇ ਲੱਗੀਆਂ, ਛੱਲੀਆਂ ਤੋੜ ਲਈਆਂ।
ਹਾਂ। ਹਾਂ।
ਕਹਿੰਦਾ ਲਾਲਾ ਸਾਂਭ ਲਾ।
ਹਾਂ।
ਨਾ ਹਟਿਆ, ਕਹਿੰਦਾ ਤੇਰੇ ਨਾਲ ਨਹੀਂ ਨਿਭਣੀ, ਹਨਾ।
ਹਾਂ। ਤਿੰਨ ਫਸਲਾਂ 'ਚ ਹੀ ਹਟ ਗਿਆ।
ਉਹ ਤਾਂ ਕਹਿੰਦੇ ਕਹਿੰਦੇ ਜਿਸਕਾ ਕਾਮ ਉਸੀ ਕੋ ਸਾਜੇ, ਦੂਜਾ ਕਰੇ ਤੇ ਮੂਰਖ ਬਾਜੇ, ਹਨਾ।
ਹਾਂ। ਹਾਂ।
ਇਹ ਵਾਕਈ ਗੱਲਾਂ ਸਹੀ ਆ।
ਸਹੀ ਗੱਲ ਹੈ ਜੀ।
ਇੱਕ ਕਿਹੜਾ ਮੈਂ ਤੁਹਾਨੂੰ ਗੱਲ ਸੁਣਾਈ ਸੀ ਵੀ ਖਾਮ ਖਾ ਦਾ ਬਦਮਾਸ਼ ਸਾਡਾ ਬੰਦਾ ਫੋਟੋ ਖਿੱਚਦਾ ਡਰਾਉਂਦਾ ਹੁੰਦਾ ਸੀ।
ਹਾਂਜੀ। ਹਾਂ। ਹਾਂ।
ਆਈ ਇੱਕ ਮੇਰੇ ਨਾਲ ਰਾਜਸਥਾਨ ਚਲਿਆ ਗਿਆ ਭਰਾਵਾ, ਤੇ ਉੱਥੇ ਨਾ ਢਾਬੇ ਤੇ ਬਾਹਲੇ ਗੱਪ ਮਾਰਦਾ ਸੀ, ਤੇ ਮੇਰੇ ਨਾਲ ਬੈਠਾ ਤੇ ਮੇਰੇ ਨਾਲ ਰਾਜਸਥਾਨੀ ਬੈਠਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਉਹ ਕਹਿੰਦਾ, ਮੈਂ ਕਿਹਾ ਪੰਜਾਬ ਚੱਲੀਏ ਓਏ?
ਹਾਂ।
ਕਹਿੰਦਾ ਨਾ ਯਾਰ ਪੰਜਾਬ ਨਹੀਂ ਜਾਣਾ। ਮੈਂ ਕਿਹਾ ਕਿਉਂ?
ਹਾਂ।
ਕਹਿੰਦਾ ਯਾਰ ਗੈਂਗਸਟਰ ਬਹੁਤ ਆ ਉਧਰ, ਡਰ ਲੱਗਦਾ ਯਾਰ।
ਅੱਛਾ ਜੀ।
ਕਹਿੰਦਾ ਬੜੇ ਖਤਰਨਾਕ ਲੋਕ ਹੈ, ਕਹਿੰਦਾ ਮੈਂ ਤਾਂ ਉਨਕੋ ਦੇਖ ਵੀ ਨਹੀਂ ਪਾਊਂਗਾ।
ਹਾਂ। ਹੂੰ।
ਹੂੰ ਇਹ ਤੇ ਕਿਹੜੀ ਗੱਲ ਆ?
ਹੂੰ।
ਕਹਿੰਦਾ ਹੁਣ ਤੈਨੂੰ ਅਸੀਂ ਬੈਠੇ ਹਾਂ ਪੰਜਾਬ ਦੇ, ਤੈਨੂੰ ਡਰ ਲੱਗਿਆ?
ਹਾਂ। ਹਾਂ।
ਕਹਿੰਦਾ ਨਹੀਂ। ਕਹਿੰਦਾ ਕੋਈ ਮੇਰੇ ਤੋਂ ਖੌਫ ਆਉਂਦਾ ਹੋਵੇ ਤੈਨੂੰ?
ਹਾਂ।
ਕਹਿੰਦਾ ਨਹੀਂ। ਕਹਿੰਦਾ ਹੁਣ ਤੂੰ ਗੈਂਗਸਟਰ ਦੇ ਨਾਲ ਬੈਠਾ।
ਅੱਛਾ। ਆਪਦੇ ਆਪ ਨੂੰ ਕਹੀ ਜਾਵੇ।
ਕਹਿੰਦਾ ਅੱਛਾ ਜੀ, ਹਾਂ ਮੈਂ ਗੈਂਗਸਟਰ ਹੈ, ਅਸੀਂ ਵੀ ਤਾਂ ਇਨਸਾਨ ਹੈ, ਐ ਥੋੜੀ ਹੈ, ਅਸੀਂ ਕਾਨੂੰਨ ਦੇ ਸਤਾਏ ਹੋਏ ਬਣੇ, ਪਰਚਾ ਕੋਈ ਵੀ ਨਹੀਂ,
ਹਾਂ। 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 ਅੱਛਾ। ਹਾਂ, ਖਾਮ ਖਾ ਹੀ ਬਣੀ ਜਾਵੇ।
ਕਾਨੂੰਨ ਨੇ ਉਹੀ ਸਤਾਤਾ।
ਹਾਂ।
ਉਹ ਮੈਂ ਕਿਹਾ ਤੂੰ ਮੈਨੂੰ ਨਾ ਕਟਾ ਦੀ ਰਾਤਾਂ 'ਚ ਭਰਾਵਾ।
ਹਾਂ।
ਹਾਂ ਉਹਨੂੰ ਟਿਕਾ ਕੇ ਕਿਹਾ, ਕਹਿੰਦਾ ਤੈਨੂੰ ਕੋਈ ਮੇਰੇ ਤੋਂ ਖੌਫ ਆਉਂਦਾ ਹੋਵੇ?
ਸਹੀ ਗੱਲ ਆ। ਹਾਂ।
ਉਹ ਕਹਿੰਦਾ ਜੀ ਨਹੀਂ।
ਹਾਂ।
ਤੈਨੂੰ ਆਪਣਾਪਨ ਝਲਕਦਾ ਹੋਊ ਮੇਰੇ ਚੋਂ? ਕਹਿੰਦਾ ਹਾਂਜੀ। ਕਹਿੰਦਾ ਫਿਰ ਤੂੰ ਗੈਂਗਸਟਰ ਹੈ, ਮੈਂ ਹੁਣ ਤੂੰ ਗੈਂਗਸਟਰ ਦੇ ਨਾਲ ਬੈਠਾ, ਦੱਸ ਕੀ ਡਰ ਹੈ?
ਹਾਂ। ਹਾਂ। ਨਾਲ ਬੈਠਾ ਬੰਦਾ, ਹਾਂ।
ਅਸੀਂ ਵੀ ਤਾਂ ਬੰਦੇ ਹਾਂ, ਪਰਚਾ ਕੋਈ ਵੀ ਨਹੀਂ, ਠੀਕ ਹੈ।
ਅੱਛਾ। ਲੜਦਾ ਕੋਈ ਮਾੜੀ ਮੋਟੀ ਲੜਾਈ ਸੀਗਾ।
ਬਸ ਉਹ ਯਾਰ ਹੁਣ ਇੱਕ ਬੇਬੇ ਸੀਗੀ, ਕੱਲ੍ਹ ਦੀ ਗੱਲ ਹੀ ਆ ਤਾਜ਼ਾ, ਬੱਸ ਸਟੈਂਡ 'ਚ ਬਾਘੇ ਪੁਰਾਣੇ ਜੂਸ ਵਾਲੀ ਦੁਕਾਨ ਨਹੀਂ, ਉੱਥੇ ਜੂਸ ਬਣਾ ਲਿਆ, ਈਸ਼ੂ ਹੁਣਾਂ ਨੇ ਵੀ ਬਣਾ ਲਿਆ, ਬੇਬੇ ਹੁਣਾਂ ਨੇ ਵੀ ਬਣਾ ਲਿਆ, ਬੇਬੇ ਦੀ ਕੁੜੀ ਸੀ ਨਾਲ, ਤੇ ਮੈਂਗੋ ਸ਼ੇਕ ਬਣਾਇਆ, ਉਹ ਚੈਰੀ ਚੂਰੀ ਜੀ ਵਾਹਵਾ ਪਾ ਦਿੰਦੇ ਨੇ ਕਾਜੂ ਕੂਜੂ ਜੇ ਉੱਤੇ, ਉਹਨੇ ਨਾਲ ਚਮਚਾ ਦੇਤਾ,
ਹਾਂ। ਅੱਛਾ ਜੀ। ਹੂੰ। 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 ਹਾਂਜੀ। ਹੂੰ।
ਬੇਬੇ ਫੋਲੋ ਕਰ ਗਈ।
ਹੂੰ।
ਬੇਬੇ ਨੇ ਫਿਰ ਅੱਧੇ ਘੰਟੇ 'ਚ ਪੀਤਾ, ਚਮਚਿਆਂ ਨਾਲ ਹੀ ਚੱਕਿਆ ਸਾਰਾ ਹੀ ਸਿਰੇ ਤੱਕ ਹੀ।
ਹਾਂ। ਹਾਂ।
ਕੁੜੀ ਕਹਿੰਦੀ, ਬੇਬੇ ਕਹਿੰਦੀ ਊਂ ਪੀ ਲਾ, ਕਹਿੰਦੀ ਉਹ ਭਾਈ ਮੂਰਖ ਹੈ ਜਿਹਨੇ ਚਮਚਾ ਦਿੱਤਾ ਹੈ।
ਹਾਂ। ਹਾਂ, ਚਮਚਾ ਦਿੱਤਾ। ਹਾਂ।
ਕਹਿੰਦੀ ਦੱਸ ਕਮਲੇ, ਜਿਵੇਂ ਅਗਲਾ ਕਹਿੰਦਾ ਉਵੇਂ ਪੀਓ।
ਹਾਂ। ਪੀਓ। ਆਏ ਹੁੰਦਾ।
ਉਹਨੂੰ ਵੱਧ ਪਤਾ, ਕਹਿੰਦੀ ਉਹਦੀ ਦੁਕਾਨ, ਸਾਰਾ ਜੂਸ ਚਮਚਿਆਂ ਨਾਲ ਪੀਤਾ ਉਹਨੇ।
ਹਾਂ। ਹਾਂ।
ਮੈਂ ਕਿਹਾ ਇਹ ਸਾਡੇ ਪੁਰਾਣੇ ਬਜ਼ੁਰਗ ਆ, ਇਹ ਨਹੀਂ ਫੋਲੋ ਕਰਦੇ ਆ ਗੱਲ, ਹਨਾ, ਕਿਉਂਕਿ ਕਈ ਨਾ ਵੈਸੇ ਹੀ ਹਵਾ ਛੱਡ ਜਾਂਦੇ ਆ।
ਫੋਲੋ ਕਰਦੇ ਆ, ਹਾਂਜੀ। ਹਾਂ। ਹਾਂਜੀ।
ਇੱਕ ਆਪਣੀ ਦੁਕਾਨ ਤੇ ਆਇਆ ਬੰਦਾ ਆਪਦੇ ਬੱਚੇ ਨੂੰ ਨਾਲ ਲੈ ਕੇ, ਮਤਲਬ ਆ ਕੇ ਪੂਰਾ ਕਰ ਰਿਹਾ, ਇਹ ਮੇਰਾ ਬੇਟਾ ਹੈ, ਬੇਟਾ ਸਮਾਨ ਦਿਖਾਓ, ਸਮਾਨ ਦਿਖਾਓ।
ਅੱਛਾ ਜੀ। ਹਾਂ। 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 ਹਾਂ।
ਉਹ ਕਹਿੰਦਾ ਵੀ ਕਿਹਾ ਵਧੀਆ ਦਿਖਾ, ਵਧੀਆ ਦਿਖਾ।
ਹਾਂ। ਹਾਂ।
ਉਹ ਕਹਿੰਦਾ ਆਪਾਂ ਥੱਲੇ ਵਾਲੇ ਤੋਂ ਸ਼ੁਰੂ ਕਰ ਲੈਂਦੇ ਆ, ਵੀ ਏਅਰਪੋਰਟ ਹੀ ਲੈਣੇ ਆ।
ਹੂੰ।
ਕਹਿੰਦਾ ਹਾਂ।
ਹੂੰ।
ਕਹਿੰਦਾ ਬਿਨਾਂ ਤਾਰ ਵਾਲੇ ਲੈਣੇ, ਕੰਨਾਂ ਵਾਲੇ? ਕਹਿੰਦਾ ਹਾਂ। ਕਹਿੰਦਾ ਆਹ ਦੋ ਸੌ ਦੇ ਆ।
ਹੂੰ।
ਅੱਛਾ, ਆਹ ਸਾਢੇ ਛੇ ਸੌ ਦੇ ਆ, ਆਹ ਸੱਤ ਸੌ ਦੇ ਆ।
ਹੂੰ। ਹਾਂ।
ਹਾਈ ਕੁਆਲਿਟੀ ਆ ਸੱਤ ਸੌ, ਜਿਹੜਾ ਲੋਕ ਉੱਨੀ ਸੌ ਦਾ ਦਿੰਦੇ ਉਹ ਹੈ।
ਹੂੰ।
ਜੇ ਕੋਈ ਫਰਕ ਨਿਕਲਿਆ ਵੀ ਦੁਕਾਨ ਤੇ ਸਿੱਟ ਜੀ।
ਹੂੰ।
ਜਦੋਂ ਉਹਨੇ ਚੱਕ ਲਏ ਸ਼ੋਰ ਨੇ, ਕਹਿੰਦੇ ਇੰਨੇ ਮਹਿੰਗੇ ਨੇ, ਦੋ ਸੌ ਵਾਲੇ ਲੈ ਲਾ, ਵੀ ਦਿਖਾਈ ਕਾਹਤੋਂ ਜਾਂਦਾ।
ਹਾਂ। ਹਾਂ, ਫੀਲਿੰਗ ਬਾਹਲੀ ਲੈਂਦਾ ਸੀ।
ਉਹ ਕਹਿੰਦਾ ਦੋ ਸੌ ਵਾਲੇ ਚੱਕ ਲਏ ਉਹਨੇ ਵਿਚਾਰੇ ਨੇ, ਹਾਂ ਡਾਟਾ ਕੇਬਲ ਦਿਖਾ ਦੇ, ਉਹ ਵਧੀਆ ਦਿਖਾ ਦੇ।
ਹਾਂ। ਹਾਂ।
ਉਹਨੇ ਚੱਕ ਕੇ ਤੀਹਾਂ ਵਾਲੀ ਮਾਰੀ ਮੂਹਰੇ, ਕਹਿੰਦਾ ਹੋਰ ਦਿਖਾ।
ਹਾਂ। ਹਾਂ।
ਤੇ ਉਹ ਜਦੋਂ ਦੂਜੀ ਚੱਕਣ ਗਿਆ, ਆ ਬੇਟਾ ਆ ਜਾ, ਠੀਕ ਹੈ ਇਹ।
ਹਾਂ, ਠੀਕ ਹੈ। ਹਾਂ।
ਕਹਿੰਦੇ ਪੁੱਤ ਦੁਕਾਨ ਹੀ ਸਸਤੀ ਹੈ, ਤਿੰਨ ਚੀਜ਼ਾਂ ਤਾਂ ਐ ਲੱਗਦੀਆਂ, ਦੁਕਾਨ ਹੀ ਬੜੀ ਸਸਤੀ ਹੈ, ਤੀਹਾਂ ਵਾਲੀ ਲੋਟ ਹੈ।
ਹਾਂ। ਹਾਂ, ਠੀਕ ਹੈ।
ਇਹਦੇ ਨਾਲ ਕਿਹੜਾ ਝੂਟਣਾ ਤੂੰ, ਮੋਬਾਈਲ ਹੀ ਫਸਾਉਣਾ ਇਹਦੇ, ਬਹਿ ਕਮਲਾ।
ਹੂੰ। ਹੂੰ।
ਉਹ ਦੋ ਸੌ ਤੀਹਾਂ ਦਾ ਲੈ ਕੇ ਉੱਠ ਗਿਆ।
ਹੂੰ। ਹਾਂ।
ਤਾਂ ਆਉਂਦਾ ਇਹ ਉਤਰਿਆ, ਕਹਿੰਦਾ ਮੈਂ ਕਿਹਾ ਲੈ ਬਈ ਅੱਜ ਵੀ ਕੂ ਸਮਾਨ ਪੰਜ ਚਾਰ ਹਜ਼ਾਰ ਦਾ, ਵੀ ਬਾਪੂ ਆ ਗਿਆ, ਸ਼ੌਂਕ ਭਗਾਊ ਬੇਟੇ ਦੇ, ਹੈਨਾ।
ਹਾਂ। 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 ਹਾਂ, ਠੀਕ ਆ।
ਤੇ ਉਹ ਟ੍ਰਿਗਰ ਆ ਆਪਣੇ ਕੋਲੇ ਗੇਮ ਖੇਡਣ ਵਾਲੇ, ਉਹ ਮੋਬਾਈਲ ਦੇ ਉੱਤੇ ਲੱਗ ਜਾਂਦੇ ਆ, ਸਕਰੀਨ ਤੇ ਉਹਦੇ ਸੁੱਚਾਂ ਲੱਗੀਆਂ, ਨੱਪੀ ਜਾਓ ਜਿਵੇਂ ਜਵਾਕ ਨਹੀਂ ਖੇਡਦੇ।
ਅੱਛਾ ਜੀ। ਹਾਂਜੀ। ਹੂੰ। ਹੂੰ।
ਇਹ ਕੀ ਹੈ ਜੀ?
ਹੂੰ।
ਉਹ ਕਹਿੰਦਾ ਜੀ ਗੇਮ ਖੇਡਣ ਵਾਲੇ ਆ।
ਹੂੰ।
ਗੇਮ ਹੈ ਸਾਲੇ, ਹੈ ਤਾਂ ਟਾਇਰ ਜਿਹੜੇ ਨੇ।
ਹੂੰ।
ਉਹ ਕਹਿੰਦਾ ਨਹੀਂ ਜੀ ਫੋਨ ਤੇ ਲੱਗ ਜਾਂਦੇ ਆ, ਐਂ ਐਂ ਨੱਪਣਾ ਉਹਨੂੰ।
ਹਾਂ। ਹੂੰ। ਹੂੰ।
ਅੱਛਾ ਨੱਪਣਾ ਪੈਂਦਾ ਹੈ।
ਹੂੰ। ਹੂੰ।
ਕਹਿੰਦਾ ਹਾਂ।
ਹੂੰ।
ਇਹ ਉਂਗਲਾਂ ਟੁੱਟ ਗਈਆਂ ਤੇਰੀਆਂ, ਰੱਖ ਲੈ ਪੁੱਤ, ਉਹਦੇ ਅੱਗੇ ਵੀ ਖੇਡਦਾ ਹੀ ਹੈ।
ਹਾਂ। ਹਾਂ।
ਮੈਂ ਕਿਹਾ, ਉਹ ਕਹਿੰਦਾ ਲੈ ਕੇ ਹੀ ਨਹੀਂ ਕੁਛ ਦੇਣਾ, ਗੱਲ ਖਤਮ, ਵੀ ਸੁਪਨੇ ਦਿਖਾਉਣੇ ਆ, ਹਨਾ।
ਗੱਲ ਖਤਮ। ਹਾਂ। ਹਾਂ, ਸ਼ੋਅ ਐ ਕਰਨਾ ਵੀ ਬਹੁਤ ਹੈਗੇ ਆ ਪੈਸੇ ਵਾਧੂ ਆ ਤੇ।
ਬਿਲਕੁਲ, ਕਿਉਂਕਿ ਕਈ ਵਾਰੀ ਨਾ ਬੰਦਾ ਊਂ ਹੀ ਫਸ ਜਾਂਦਾ ਲੈਣ ਦੇਣ ਚ।
ਹਾਂ, ਫਸ ਜਾਂਦਾ।
ਸਾਡਾ ਯਾਰ ਦੋਸਤ ਸੀ,
ਹੂੰ। ਹੂੰ।
ਮਤਲਬ ਉਦੋਂ ਇਕੱਠੇ ਕੰਮ ਕਰਦੇ ਸੀਗੇ, ਕਿਸੇ ਨੇ ਫੀਮ ਮੰਗ ਲਈ, ਕਹਿੰਦਾ ਸਟਾਂਕ ਮਿਲ ਜੂ
ਅੱਛਾ ਜੀ। ਹੂੰ।
ਜੁੰਨੀ ਕਹੇ।
ਹਾਂ।
ਉਹਨੂੰ ਪਤਾ ਸੀਗਾ ਵੀ ਫਲਾਨੇ ਬੰਦੇ ਕੋਲੇ ਹੁੰਦੀ ਆ, ਉਹ ਤੋਂ ਲਿਆਉ।
ਹਾਂ।
ਵਿਚਾਰਾ ਇੱਧਰ ਦਾ ਸੀਗਾ, ਬਠਿੰਡੇ ਜ਼ਿਲ੍ਹੇ ਦਾ ਸੀ ਯਾਰ, ਮੈਂ ਪਿੰਡ ਭੁੱਲ ਗਿਆ ਉਹਦਾ।
ਅੱਛਾ। ਹਾਂ। ਅੱਛਾ।
ਤੇ ਕਹਿੰਦਾ ਜਿੰਨੀ ਕਹੇ ਲਾ, ਉਹਨੇ ਪੈਸੇ ਦੇ ਤੇ ਦਸ ਹਜ਼ਾਰ, ਉਹਨੇ ਸਟਾਂਕ ਲਿਆ ਤੀ।
ਹਾਂ। ਹਾਂ।
ਉਹ ਪੁਲਿਸ ਨਾਲ ਰਲਿਆ ਵਾ ਸੀ ਭਰਾਵਾ, ਵੀ ਤੈਨੂੰ ਨਹੀਂ ਪਤਾ ਜਿਹੜਾ ਤਿੰਨ ਸੌ ਤੇ ਦਿਹਾੜੀ ਆਇਆ ਹੈ, ਵੀ ਕਮਲਿਆ ਤੂੰ ਇੰਨਾ ਦਾ ਸੋਚ ਵੀ ਉਹ ਦਸ ਦਸ ਹਜ਼ਾਰ ਕਿੱਥੋਂ ਲਈ ਆਉਂਦਾ, ਫਿਰ ਉਹਨੂੰ ਪਹਿਲਾਂ ਕੌਣ ਦੇ ਦੂ, ਹਨਾ।
ਅੱਛਾ ਜੀ। ਹੂੰ। ਕਿੱਥੋਂ ਲਈ ਆਉਂਦਾ। ਹਾਂ। ਹੂੰ।
ਉਹ ਦੂਜੀ ਵਾਰੀ ਫੇਰ ਆ ਗਿਆ, ਕਹਿੰਦਾ ਦੋ ਲਿਆ ਦੇ।
ਹੂੰ।
ਕਿਹਾ ਰੁਕਣਾ ਪਊ ਘੰਟਾ, ਬਹਿ ਜਾ, ਆ ਗਿਆ ਮੈਂ।
ਹੂੰ। ਹੂੰ।
ਜਾ ਕੇ ਫੜ ਕੇ ਲਿਆ ਤੀਆਂ।
ਹਾਂ।
ਫੇਰ ਉਹਨਾਂ ਨੇ ਪਾਈਆ ਮੰਗਾ ਲਈ, ਪਾਈਆ ਲਿਆ ਤੀ।
ਹਾਂ। ਹਾਂ।
ਫੇਰ ਪੁਲਿਸ ਵਾਲੇ ਕਹਿੰਦੇ ਹੁਣ ਤਿੰਨ ਕਿੱਲੋ ਮੰਗਾ।
ਹਾਂ।
ਉਹ ਕਹਿੰਦਾ ਵੀ ਤਿੰਨ ਲਿਆ ਦੇ।
ਹਾਂ।
ਕਹਿੰਦਾ ਇੰਨੀ ਤਾਂ ਨਹੀਂ ਹੋਣੀ ਉਹਦੇ ਕੋਲ, ਕਹਿੰਦਾ ਮਾਲ ਮੁੱਕਣ ਵਾਲਾ ਖਤਮ ਹੋ ਗਿਆ, ਮਤਲਬ ਕਿੱਲੋ ਕੁ ਮਿਲ ਜੂਗੀ, ਫਿਰ ਬਸ ਬੰਦਾ ਚੱਲਣ ਵਾਲਾ ਹੀ ਹੈ।
ਹਾਂ। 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 ਹਾਂ।
ਗੱਲ ਕੋਈ ਵੀ ਨਹੀਂ ਵਿੱਚੋਂ, ਲੈ ਕੇ ਦੂਜੇ ਤੋਂ ਦਿੱਤਾ।
ਹਾਂ। ਦਿੱਤਾ।
ਤੇ ਉਹਨੇ ਕਿਲੋ ਲਿਆਤੀ, ਅੰਦਰ ਬੈਠਾ ਪੈਸੇ ਗਿਣੀ ਜਾਂਦਾ ਸੀ, ਉਹਨੇ ਦਰਵਾਜ਼ਾ ਖੜਕਾਤਾ, ਟਕ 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 ਖੋਲ ਕੇ ਉਹ ਉਹਨੂੰ ਕਹਿੰਦਾ ਪੁਲਿਸ ਆ।
ਹਾਂ। ਹਾਂ। ਆ ਗਏ ਉਹ।
ਉਹ ਕਹਿੰਦਾ ਖੋਲ ਦੇ ਖੋਲ ਦੇ, ਕੋਈ ਨਹੀਂ, ਆ ਵੀ ਸਾਡੇ ਹੀ ਆ ਜਿਹੜੇ ਤੇਰੇ ਕੋਲੇ ਬੈਠੇ ਆ, ਪੈਸੇ ਵੀ ਸਾਡੇ।
ਹਾਂ। ਹਾਂ।
ਖੋਲਤਾ, ਲੈ ਗਏ, ਪਰਚਾ ਹੋ ਗਿਆ।
ਹਾਂ। ਹਾਂ।
ਉਹਦਾ ਨਾਂ ਲਿਖਾਤਾ ਵਿਚਾਰੇ ਦਾ।
ਹਾਂ।
ਉਹ ਕਹਿੰਦਾ ਤੂੰ ਤਾਂ ਕਹਿੰਦਾ ਸਿੱਧਾ ਆਉਂਦਾ ਮਾਲ ਕਾਹਨੂੰ ਜੀ?
ਹਾਂ।
ਕਹਿੰਦਾ ਮੈਂ ਤਾਂ ਪਹਿਲੀ ਵਾਰੀ ਪੰਗਾ ਲਿਆ ਸੀ, ਕੱਲੇ ਇਹਨੂੰ ਹੀ ਦਿੱਤਾ ਸੀ, ਕਹਿੰਦਾ ਮੈਨੂੰ ਪਤਾ ਸੀ ਵੀ ਉਹਦੇ ਕੋਲੇ ਹੁੰਦਾ, ਕਹਿੰਦਾ ਤਾਂ ਲਿਆ ਤਾ, ਨਾਲ ਉਹ ਵੀ ਰਗੜਤਾ, ਉਹਦੇ ਘਰੇ ਲੈ ਗਿਆ ਆਤਣ ਨੂੰ।
ਹਾਂ। ਹਾਂ। ਆਏਂ ਹੁੰਦਾ ਜਿਹੜੇ ਕਈ ਵਾਰੀ ਬਾਬਾ ਜਿਹੜੇ ਬਾਹਲੇ ਤੇਜ਼ ਬਣਦੇ ਹੁੰਦੇ ਨਾ, ਉਹਨਾਂ 'ਚ ਹੁੰਦਾ ਕੁਛ ਨਹੀਂ ਗਾ।
ਹਾਂ,
ਦੁਨੀਆ ਦੇ ਸਾਹਮਣੇ ਵਿਖਾਵਾ ਇਹ ਕਰ ਦਿੰਦੇ ਵੀ ਅਸੀਂ ਬਾਹਲੇ ਆ।
ਸਿਆਣੇ ਕਹਿੰਦੇ ਆ ਜਿਹੜਾ ਗਰਜਦਾ ਉਹ ਵਰਦਾ ਨਹੀਂ, ਹਨਾ?
ਉਹ ਵਰਦਾ ਨਹੀਂ ਹੁੰਦਾ। ਹਾਂ, ਜਿਹੜਾ ਗਰਜਦਾ।
ਮਤਲਬ ਕਿ ਹੁਣ ਕੱਲ ਤੁਸੀਂ ਇੱਕ ਗੱਲ ਕਰੀ ਸੀ ਅਸਲੇ ਦੀ, ਵੀ ਅਸਲਾ ਰੱਖਣਾ ਚਾਹੀਦਾ ਜਾਂ ਨਹੀਂ।
ਹਾਂਜੀ। ਹੂੰ।
ਅਸਲਾ ਨਹੀਂ ਰੱਖਣਾ ਚਾਹੀਦਾ, ਚਾਹੇ ਤੁਹਾਡੇ ਕੋਲੇ ਲਾਇਸੈਂਸੀ ਵੀ ਹੈ,
ਹੂੰ। ਹੂੰ।
ਉਹਦਾ ਨੁਕਸਾਨ।
ਹੂੰ।
ਜੇ ਕੋਈ ਖਰਦਮਾਗ ਬੰਦਾ ਮਿਲ ਗਿਆ, ਠੀਕ ਹੈ, ਤੇ ਤੁਸੀਂ ਗਲਤੀ ਨਾਲ ਅਸਲਾ ਕੱਢ ਲਿਆ ਤੇ ਉਹਨੇ ਕਹਤਾ ਮਾਰ, ਜੇ ਪਿਓ ਦਾ ਤਾਂ ਮਾਰ, ਫਿਰ ਕੀ ਕਰੋਗੇ?
ਹੂੰ। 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 ਮਾਰ। ਮਾਰ। ਹਾਂ। ਅੱਜ ਬੰਦਾ ਅਣਖ।
ਜੇ ਤਾਂ ਫਿਰ ਤੁਹਾਡੇ ਚ ਅਣਖ ਹੋਈ, ਫਿਰ ਤਾਂ ਬੰਦਾ ਸੋਚ ਕੇ ਕਹਿ ਦੂਗਾ ਵੀ ਪ੍ਰਮਾਤਮਾ ਬਥੇਰੀ ਜ਼ਿੰਦਗੀ ਜਿਉਂਦੀ, ਚੱਲ ਹੁਣ ਖਤਮ ਕਰ ਦੇ ਹੁਣ ਜ਼ਿੰਦਗੀ, ਕਿਉਂਕਿ ਉਹਨੂੰ ਮਾਰ ਕੇ ਆਪ ਵੀ ਮਰਨਾ, ਠੀਕ ਹੈ।
ਹਾਂ। ਹਾਂ। ਚੱਲ ਹਾਂ। ਮਰਨਾ ਹੀ ਆ, ਸਹੀ ਗੱਲ ਆ ਜੀ। ਹੂੰ।
ਉਹਦਾ ਛੁੱਟ ਗਿਆ, ਆਪ ਲਮਕਣਾ ਜੇਲ੍ਹਾਂ 'ਚ, ਬਹੁਤ ਔਖਾ, ਉਹ ਮੌਤ ਨਾਲੋਂ ਵੀ ਭੈੜਾ, ਠੀਕ ਹੈ।
ਹੂੰ। ਹੂੰ। ਹੂੰ, ਮੌਤ ਨਾਲੋਂ ਭੈੜਾ। ਭੈੜਾ, ਸਹੀ ਗੱਲ ਆ। ਹੂੰ।
ਆਪਾਂ ਕਹਿ ਦਿੰਦੇ ਆ ਕਿ ਫਲਾਨੇ ਦਾ ਨਾਂ ਜੇਲ੍ਹ 'ਚ ਬੈਠਾ, ਫਲਾਨੇ ਦਾ ਨਾਂ, ਜਿਹਦਾ ਨਾਂ ਉਹਨੂੰ ਪੁੱਛ ਕੇ ਦੇਖੋ ਵੀ ਉਹ ਕਿੰਨਾ ਕੁ ਔਖਾ।
ਹੂੰ। ਹੂੰ। ਕਿੰਨਾ ਕੁ ਔਖਾ, ਸਹੀ ਗੱਲ ਆ ਜੀ। ਹੂੰ।
ਜਦੋਂ ਹੁਣ ਬੰਦਾ ਯਾਰ ਵਿੱਚ ਖੜਾ ਹੈ, ਦਲ ਦਲ ਦੇ ਵਿੱਚ ਖੜਾ ਹੈ, ਹੁਣ ਉਹ ਵੜਿਆ ਬਈ ਹੈ ਵਿੱਚ, ਉਹ ਤਾਂ ਕਹੂਗਾ ਸਵਾਦ ਆਉਂਦਾ।
ਹੂੰ। ਖੜਾ। ਹੂੰ। ਸਹੀ ਗੱਲ ਆ ਜੀ।
ਜਦੋਂ ਉਹਨੂੰ ਪਤਾ ਵੀ ਉਹ ਨਿਕਲ ਤਾਂ ਸਕਦੇ ਨਹੀਂ, ਜਦੋਂ ਵੜ ਹੀ ਗਏ ਆ, ਹੁਣ ਲਿਬੜ ਤਾਂ ਗਏ ਆ, ਵੀ ਹੁਣ ਆਪਾਂ ਨੂੰ ਪਤਾ ਹੈਗਾ ਵੀ ਇਹ ਪਾਰ ਤਾਂ ਕਰਨਾ ਹੀ ਪੈਣਾ, ਹੁਣ ਨਿਕਲਿਆ ਤਾਂ ਜਾਣਾ ਨਹੀਂ, ਫਿਰ ਉਹ ਕਾਹਤੋਂ ਮਾੜਾ ਕਹੂਗਾ ਵਿੱਚ ਵੜ ਕੇ?
ਹੂੰ। ਵੜ ਹੀ ਗਏ ਆ। ਹੂੰ। ਹੂੰ। ਹਾਂ, ਬਿਲਕੁਲ ਜੀ। ਮਾੜਾ ਕਹੂ, ਹਾਂ।
ਫਿਰ ਤੁਸੀਂ ਟੀਚਰਾਂ ਕਰੋਗੇ ਜੇ ਉਹ ਰਹੂਗਾ।
ਰਹੂਗਾ ਤਾਂ।
ਇਸ ਕਰਕੇ ਇਹ ਵਿਖਾਵਾ ਹੁੰਦਾ, ਠੀਕ ਹੈ।
ਹੂੰ। ਸਹੀ ਗੱਲ ਹੈ।
ਜਿਹੜੇ ਸਾਡੇ ਨਵੇਂ ਮੁੰਡੇ ਹੁਣ ਇਹ ਜੰਜਾਲ 'ਚ ਫਸ ਰਹੇ ਆ ਨਾ, ਇਹ ਸਿਰਫ ਦਿਖਾਵਾ ਹੈ।
ਹੂੰ। ਦਿਖਾਵਾ। ਬਿਲਕੁਲ।
ਜੇ ਕੋਈ ਬਲੈਕ ਕਰਦਾ, ਇਹ ਸਿਰਫ ਵਿਖਾਵਾ ਹੈ, ਠੀਕ ਹੈ, ਕਿਉਂਕਿ ਪੈਸਾ ਜਿਹੜਾ ਉਹ ਨਹੀਂ ਖੜਦਾ ਬਲੈਕ ਵਾਲਾ।
ਹੂੰ। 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 ਹੂੰ।
ਉਹ ਕਿਵੇਂ ਨਹੀਂ ਖੜਦਾ?
ਹੂੰ।
ਉਹ ਜੇ ਤੁਸੀਂ ਦਸ ਦਿਨ ਵੇਚ ਲਈ, ਮਹੀਨਾ ਵੇਚ ਲਈ, ਅੱਗੇ ਦਿਨ ਫੜੇ ਗਏ, ਸਾਰੇ ਪੈਸੇ ਗਏ, ਠੀਕ ਹੈ।
ਸਾਰੇ ਉੱਥੇ ਹੀ ਜਾਣੇ ਆ, ਸਹੀ ਗੱਲ ਆ, ਸਹੀ ਗੱਲ ਆ ਜੀ।
ਉਹ ਕੋਰਟਾਂ 'ਚ ਲੱਗ ਜਾਂਦੇ ਆ, ਜੁਰਮਾਨਿਆਂ 'ਚ ਲੱਗ ਜਾਂਦੇ ਆ।
ਹਾਂ।
ਤਾਂ ਹੀ ਤਾਂ ਮੈਂ ਕਹਿੰਦਾ ਹੁੰਦਾ ਜਿਹੜੇ ਆਪਣੇ ਭਰਾ, ਇੱਕ ਆਪਣਾ ਵੀ ਬੰਦਾ ਸਬਸਕ੍ਰਾਈਬਰ ਆ, ਉਹ ਵੀ ਕਹਿੰਦਾ ਹੁੰਦਾ ਬਾਬਾ ਖਾਸ ਖਾਸ ਦੀ ਗੱਲ ਕਰੋ।
ਹਾਂ।
ਮੈਂ ਕਿਹਾ ਕਰਦੇ ਆ, ਵਧੀਆ ਗੱਲ ਹੈ, ਖੇਤੀ ਹੋਣੀ ਚਾਹੀਦੀ ਹੈ, ਠੀਕ ਹੈ, ਹੋਰ ਮਾਰੂ ਨਸ਼ਿਆਂ ਤੋਂ ਬਚ ਜਾਂਗੇ, ਚਲੋ ਜੇ ਖੇਤੀ ਹੋ ਜੇ, ਸਾਡੀ ਨੌਜਵਾਨ ਪੀੜ੍ਹੀ ਬਚ ਜੂ।
ਹਾਂ। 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 ਹੂੰ।
ਪਰ ਮਾਸਟਰ ਜੀ ਮੇਨ ਗੱਲ ਇਹ ਹੈ ਵੀ ਉਹ ਖੇਤੀ ਹੋ ਨਹੀਂ ਸਕਦੀ।
ਹੂੰ। ਹੂੰ।
ਜਿਹੜਾ ਵੀ ਆਉਂਦਾ ਸਿਰਫ ਆਪਦੀ ਰਾਜਨੀਤੀ ਚਮਕਾਉਂਦਾ ਵੀ ਆਪਾਂ ਖੇਤੀ ਐਂ ਕਰਾਂਗੇ, ਆਪਾਂ ਕਰ ਦਿਆਂਗੇ।
ਹੂੰ। ਹੂੰ। ਹੂੰ ਹੂੰ।
ਖੇਤੀ ਹੈ ਯੂ ਐਨ ਓ ਦੇ ਹੱਥ 'ਚ,
ਹੂੰ, ਸਹੀ ਗੱਲ ਹੈ ਜੀ, ਇਹ ਖੇਤੀ।
ਇਹ ਆਪਣੇ ਹੱਥ 'ਚ ਨਹੀਂ ਹੈਗੀ।
ਹਾਂ, ਖੇਤੀ ਉਹਨਾਂ ਦੀ ਹੈ ਜੀ ਇਹ।
ਜਿਹੜੀ ਐਮਪੀ ਆ, ਰਾਜਸਥਾਨ ਹੈ, ਮੰਨ ਲਓ ਆਪਣੇ ਹੁਣ ਕਹਿ ਦਿੰਦੇ ਆ ਬੀਜ ਲਓ, ਆਪਣੇ ਤਾਂ ਇੱਕ ਘਰੇ ਵੀਹ ਵੀਹ ਕਿੱਲੇ ਆਊਗਾ, ਮੈਂ ਤਾਂ ਵੀਹ ਦੇ ਵੀਹ ਲਾਊਂ, ਹਨਾ।
ਹੂੰ। ਹੂੰ। ਸਹੀ ਗੱਲ ਹੈ ਜੀ।
ਜੇ ਉਹਨੂੰ ਕਹਦਾ ਵੀ ਇਹ ਏਰੀਆ ਨਹੀਂ ਭਰਾਵਾ, ਉਹ ਏਰੀਏ 'ਚ ਲੱਗਣੀ ਪਠਾਨਕੋਟ ਵਾਲੇ 'ਚ, ਉਹਨਾਂ ਨੇ ਕਹਿਣਾ ਕਿਉਂ, ਧਰਨੇ ਲਾ ਲੈਣਗੇ ਵੀ ਸਾਡੇ ਵੀ ਲੱਗੇ।
ਰੌਲਾ ਪਾ ਲੈਣਗੇ, ਹਾਂ।
ਹੁਣ ਜੇ ਆਪਾਂ ਰਾਜਸਥਾਨ 'ਚ ਕਹਿੰਦੇ ਖੇਤੀ ਹੁੰਦੀ ਆ, ਤੁਸੀਂ ਜਾਓ ਜਿੱਥੋਂ ਤੱਕ ਘੁੰਮੇ ਆ, ਜੈਸਲਮੇਰ ਐਰਾ ਵਗੈਰਾ, ਜੈਪੁਰ, ਕਿਤੇ ਖੇਤੀ ਦੀ ਸੀ?
ਹੂੰ। ਹੂੰ।
ਖੇਤੀ ਤਾਂ ਥੋੜਾ ਜਿਹਾ ਏਰੀਆ ਸੌ ਕਿਲੋਮੀਟਰ ਦਾ, ਉਹ ਪੰਜਾਹ ਕੁ ਇੱਧਰ ਹੈ, ਪੰਜਾਹ ਕੁ ਐਮਪੀ ਵਾਲੇ ਪਾਸੇ, ਬਸ ਇਹੀ ਖੇਤੀ ਹੈ।
ਹੂੰ। ਹੂੰ। ਠੀਕ ਹੈ ਜੀ। ਉਹੀ ਆ।
ਠੀਕ ਹੈ, ਬਾਕੀ ਖੇਤੀ ਨਹੀਂ ਹੈਗੀ ਐ ਹਰ ਥਾਂ।
ਹਾਂ। ਹੂੰ।
ਜੇ ਐਮਪੀ ਹੈ, ਪੂਰੀ ਐਮਪੀ 'ਚ ਨਹੀਂ ਹੈਗੀ।
ਹੂੰ।
ਇੱਕ ਧਰਤੀ ਹੈ, ਉਹ ਮਿਣੀ ਵੀ ਏਰੀਆ ਵੀ ਇੱਥੇ ਡੇਢ ਡੇਢ ਪਟਾ ਦੇਣਾ, ਪਟਾ ਦਿੱਤਾ ਜਾਂਦਾ ਇੱਕ ਘਰ ਨੂੰ, ਡੇਢ ਪਟਾ ਮਤਲਬ ਕਿ ਵਿੱਘਾ ਕੁ ਥਾਂ ਦਾ, ਵੀ ਤੁਸੀਂ ਡੇਢ ਵਿੱਘਾ ਬੀਜ ਲਓ, ਤੁਸੀਂ ਡੇਢ ਬੀਜ ਲਓ।
ਹੂੰ। ਅੱਛਾ ਜੀ। ਹੂੰ। ਹੂੰ।
ਇਹ ਕੀ ਕਰਦੇ ਸੀ ਕਿ ਜਦੋਂ ਬਾਰਿਸ਼ ਆ ਗਈ, ਮਾੜੀ ਮੋਟੀ ਆ ਗਈ, ਕਹਿਣਾ ਫੀਮ ਖਰਾਬ ਹੋ ਗਈ, ਫੀਮ ਬਾਹਰ ਵੇਚ ਦਿੰਦੇ ਸੀ।
ਹਾਂ। ਹਾਂ।
ਹੁਣ ਜਿਹੜਾ ਸਰਕਾਰੀ ਰੇਟ ਆ, ਬੋਲੀ ਆ ਸਰਕਾਰੀ, ਪੱਚੀ ਸੌ ਰੁਪਈਆ ਹੱਦ, ਬਾਰਾਂ ਸੌ ਤੋਂ ਸਟਾਰਟ ਹੈ, ਪੱਚੀ ਸੌ ਰੁਪਈਆ ਕਿਲੋ ਫੀਮ ਲੈਂਦੀ ਸਰਕਾਰ ਸਿਰਫ ਹੀ।
ਅੱਛਾ। ਠੀਕ ਹੈ। ਅੱਛਾ ਜੀ।
ਠੀਕ ਹੈ, ਤੇ ਯਾਰ ਹੁਣ ਬਾਹਰ ਵਿਕਦੀ ਉਹਨਾਂ ਦੀ ਲੱਖ ਰੁਪਈਏ ਨੂੰ, ਫਰਕ ਕਿੰਨਾ, ਕਿੱਥੇ ਪੱਚੀ ਸੌ, ਕਿੱਥੇ ਲੱਖ ਰੁਪਏ।
ਹਾਂ। ਲੱਖ ਰੁਪਈਏ ਨੂੰ, ਸਹੀ ਗੱਲ, ਉਧਰ ਹੀ ਦੇਣਗੇ ਫਿਰ। ਹਾਂ। ਹਾਂ, ਲੱਖ।
ਫਿਰ ਇਹਨਾਂ ਨੇ ਕੀ ਕਰਿਆ, ਗ੍ਰੈਵਿਟੀ ਘਟਾਉਣ ਲੱਗ ਗਏ, ਵਿੱਚ ਕਚਰਾ ਪਾਉਣ ਲੱਗ ਗਏ ਵੀ ਪੱਚੀ ਦੀ ਥਾਂ ਤੇ ਬਾਰਾਂ ਹਜ਼ਾਰ ਬਾਰਾਂ ਸੌ ਨੂੰ ਵਿਕ ਜੂ, ਪੱਚੀ ਸੌ ਤੇ ਬਾਰਾਂ ਸੌ 'ਚ ਕੀ ਫਰਕ ਆ, ਉਧਰ ਲੱਖ ਨੂੰ ਵੇਚਾਂਗੇ।
ਹਾਂ, ਕੁਆਂਟੀਟੀ। ਹਾਂ। ਹਾਂ। ਹਾਂ।
ਠੀਕ ਹੈ, ਫਿਰ ਉਹਨਾਂ ਨੇ ਹੁਣ ਇਹਨਾਂ ਨੂੰ ਪੱਕਾ ਹੀ ਕਰਤਾ ਵੀ ਇੱਕ ਤਾਂ ਸੈਂਪਲ ਲੈਣਾ, ਇੱਕ ਵਿੱਘੇ ਦੀ ਇੰਨੀ ਲੈਣੀ ਲੈਣੀ, ਤੁਹਾਡੀ ਜੇ ਖਤਮ ਹੋ ਗਈ, ਜੇ ਝੜ ਗਈ, ਜੇ ਕੁਛ ਹੋ ਗਈ, ਜੇ ਕੁਦਰਤ ਮਾਰ ਪੈ ਵੀ ਜਾਵੇ, ਦੂਜੇ ਗੁਆਂਢੀ ਤੋਂ ਲੈ ਕੇ ਦੇਣੀ ਪੈਂਦੀ ਇਕੱਠੀ ਕਰਕੇ, ਐਂ ਨਹੀਂ ਹੈਗਾ ਵੀ ਖਹਿੜਾ ਛੁੱਟ ਜੂ।
ਅੱਛਾ। ਲੈਣੀ ਲੈਣੀ, ਠੀਕ ਹੈ। ਹੂੰ। ਹੂੰ। ਅੱਛਾ ਜੀ, ਇਹ ਆਏ।
ਤੇ ਜਿਹੜੀ ਫੀਮ ਹੈ ਉਹ ਪੈਂਦੀ ਦਵਾਈਆਂ 'ਚ, ਉਹ ਲਿਜਾਂਦਾ ਬ੍ਰਿਟਿਸ਼, ਇੰਗਲੈਂਡ ਪਹੁੰਚਦੀ ਹੈ ਜੀ।
ਹਾਂ। ਹੂੰ। ਹੂੰ। ਮੈਡੀਸਨ। ਹੂੰ। ਹੂੰ। ਹੂੰ।
ਆਪਾਂ ਕਹਿ ਦਿੰਦੇ ਦੇਸ਼ ਆਜ਼ਾਦ ਹੋ ਗਿਆ, ਪਰ ਹਜੇ ਵੀ ਉਹਦੇ ਅੰਡਰ 'ਚ ਹੈ, ਕਿਉਂਕਿ ਅਨੁਮਾਨ ਉੱਥੋਂ ਲਾਇਆ ਜਾ ਸਕਦਾ ਕਿ ਜਿਹੜਾ ਸਟੀਅਰਿੰਗ ਆ ਸਾਡਾ ਉਲਟ ਹੱਥ ਹੈ,
ਹੂੰ। ਹੂੰ। ਹੂੰ।
ਉਲਟ ਹੱਥ ਸਟੀਅਰਿੰਗ ਜਾਂ ਤਾਂ ਸਾਡਾ, ਜਿਵੇਂ ਪਾਕਿਸਤਾਨ, ਨੇਪਾਲ, ਭੂਟਾਨ, ਬੰਗਲਾਦੇਸ਼, ਜਿਹੜੇ ਅਸੀਂ ਇੰਡੀਆ 'ਚੋਂ ਅੱਡ ਹੋਏ ਵੇ, ਠੀਕ ਹੈ, ਤੇ ਜਾਂ ਇੰਗਲੈਂਡ ਦਾ, ਬਾਕੀ ਤਾਂ ਸਾਰੇ ਦੁਨੀਆ ਦੇ ਸਟੀਅਰਿੰਗ ਦੂਜੇ ਪਾਸੇ ਹੈ, ਕਿਉਂਕਿ ਆਪਾਂ ਇੰਗਲੈਂਡ ਦੇ ਅਧੀਨ।
ਹੂੰ। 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 ਦੂਜੇ ਪਾਸੇ। ਹੂੰ, ਆਹ ਸਾਰੀਆਂ ਚੀਜ਼ਾਂ ਉਹਨਾਂ ਨੂੰ ਉਹਨਾਂ ਦੀਆਂ ਫੋਲੋ ਕੀਤੀਆਂ ਹੋਈਆਂ।
ਜਿਹਨੂੰ ਹੱਥ ਪਾ ਲੈਂਦਾ ਨਾ ਇੰਗਲੈਂਡ, ਜਿਹਨੂੰ ਹੱਥ ਪਾ ਲੈਂਦਾ ਉਹਨੂੰ ਛੱਡਦਾ ਨਹੀਂ।
ਹੂੰ। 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 ਹੂੰ।
ਕੈਨੇਡਾ ਦਾ ਵੀ ਇੱਕ ਪੂਰਾ ਸ਼ਹਿਰ ਲਿਆ ਵਾ ਉਹਨੇ,
ਅੱਛਾ ਜੀ।
ਇੱਕ ਸੂਬਾ ਕੈਨੇਡਾ ਦਾ ਵੀ ਲਿਆ ਵਾ ਇੰਗਲੈਂਡ ਨੇ।
ਹੂੰ ਹੂੰ।
ਹਾਂ, ਮੈਨੂੰ ਇਹ ਨਹੀਂ ਪਤਾ ਵੈਨਕੂਵਰ ਹੈ ਕਿ ਕਿਹੜਾ ਹੈ, ਵੈਨਕੂਵਰ ਹੈ ਮੇਰਾ ਖਿਆਲ ਯਾਰ।
ਠੀਕ ਹੈ। ਹੂੰ।
ਜਦੋਂ ਉੱਥੇ ਤੁਸੀਂ ਪੀ ਆਰ ਲੈਣੀ ਹੈ, ਤੁਹਾਨੂੰ ਇੰਗਲੈਂਡ ਦੀ ਰਾਣੀ ਦੀ ਸਹੁੰ ਖਵਾਈ ਜਾਂਦੀ ਹੈ ਵੀ ਤੂੰ ਕੋਈ ਖਿਲਵਾੜ ਨਹੀਂ ਕਰੇਗਾ, ਕਿਉਂਕਿ ਉਹਨਾਂ ਦੇ ਅੰਡਰ 'ਚ ਹੈ।
ਹੂੰ। ਹੂੰ। ਹੂੰ।
ਤੇ ਆਪਾਂ ਨੂੰ ਕਿਵੇਂ ਛੱਡ ਦੇਣਗੇ?
ਉਹਨਾਂ ਦੇ ਅੰਡਰ। ਹੂੰ।
ਠੀਕ ਹੈ, ਆਪਾਂ ਨੂੰ ਕਿਵੇਂ ਛੱਡ ਦੇਣਗੇ?
ਸਹੀ ਗੱਲ ਆ ਜੀ। ਹੂੰ।
ਇਸ ਕਰਕੇ ਉਹਦਾ ਭਗਤ ਸਿੰਘ ਹੁਣੀ ਮੂਹਰੇ ਨਾ ਆਉਣ, ਉਦੋਂ ਗਾਂਧੀ ਵਰਗਿਆਂ ਨੇ ਪਟੇ ਤੇ ਦੇਤਾ, ਚਾਲਾਂ ਚੱਲੀਆਂ।
ਹੂੰ। ਹੂੰ।
ਠੀਕ ਹੈ,
ਆ ਹੋਇਆ ਤਾਂ ਐਗਰੀਮੈਂਟ ਹੀ ਸੀਗਾ ਜੀ ਇੱਕ।
ਇਹ ਵੀ ਉਹੀ ਗੱਲ ਹੈ ਕਿ ਖੇਤੀ ਇਹ ਨਹੀਂ ਹੋ ਸਕਦੀ, ਇਹ ਕਿਸੇ ਦੇ ਹੱਥ 'ਚ ਨਹੀਂ।
ਹੂੰ। ਹੂੰ। ਹੂੰ।
ਇਹ ਮਨਮੋਹਨ ਸਿੰਘ ਸਾਈਨ ਕਰ ਗਿਆ ਸੀ ਯੂ ਐਨ ਵੀ ਸਾਡਾ ਜਿਹੜਾ ਭਾਰਤ ਆ ਉਹ ਸਾਨੂੰ ਨਸ਼ਾ ਮੁਕਤ ਚਾਹੀਦਾ।
ਹੂੰ। ਹੂੰ। ਹੂੰ।
ਠੀਕ ਹੈ ਨਾ?
ਹੂੰ।
ਇਹ ਤਾਂ ਕਰਕੇ ਰਾਜਸਥਾਨ ਰੂਸਥਾਨ ਸਾਰੇ ਠੇਕੇ ਚੱਕਤੇ ਇਹਨਾਂ ਡੋਡਿਆਂ ਦੇ।
ਠੀਕ ਹੈ ਜੀ।
ਰਹੀ ਗੱਲ ਮੋਦੀ ਦੀ, ਗੁਜਰਾਤ ਹੁਣ ਅੱਜ ਦੀ ਘੜੀ ਸਭ ਤੋਂ ਅਮੀਰ ਸਟੇਟ ਹੈ,
ਹੂੰ। ਅੱਛਾ ਜੀ।
ਕਿਉਂਕਿ ਸਤਾਰਾਂ ਤਾਂ ਬੰਦਰਗਾਹ ਲੱਗਦੀਆਂ ਜੀ, ਸਤਾਰਾਂ ਗੋਦੀਆਂ ਲੱਗਦੀਆਂ ਉੱਥੇ, ਬੰਦਰਗਾਹ
ਹੂੰ। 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 ਜਿੰਨਾ ਚ ਵਪਾਰ ਹੁੰਦਾ।
ਵਪਾਰ ਹੁੰਦਾ ਹੈ, ਸਿਪ ਲੱਗਦੇ ਆ ਕੇ ਉੱਥੇ ਕਿੰਨਾ ਕੰਮ ਕਰਦਾ ਬੰਦਾ।
ਹੂੰ। ਬਹੁਤ।
ਠੀਕ ਹੈ, ਅੱਧਾ ਗੁਜਰਾਤ ਸਾਂਭਿਆ ਵਾ ਬਾਈ ਉਹਨੇ।
ਹੂੰ।
ਫਿਰ ਫੈਕਟਰੀਆਂ ਬਹੁਤ ਹੈ, ਖੇਤੀ ਬਹੁਤ ਸੋਹਣੀ ਹੈ, ਦੁੱਧ ਦਾ ਵਪਾਰ ਬਹੁਤ ਹੈ।
ਹੂੰ। ਹੂੰ। ਹੂੰ।
ਠੀਕ ਹੈ, ਤੇ ਰਹਿੰਦਾ ਖੂੰਹਦਾ ਡੋਡਿਆਂ ਵਾਲੇ ਠੇਕੇ ਵੀ ਉੱਥੇ ਆ, ਹੋਰ ਕਿਤੇ ਨਹੀਂ ਇੰਡੀਆ 'ਚ।
ਹੂੰ। ਹੂੰ।
ਉਹ ਕਹਿੰਦੇ ਪਸ਼ੂਹਾਰ ਹੈ, ਪਸ਼ੂਹਾਰ ਮਤਲਬ ਵੀ ਫੀਡ ਹੈ ਇਹ, ਇਹ ਬਲਦਾਂ ਨੂੰ ਦਿੱਤੀ ਜਾਂਦੀ ਆ ਵੀ ਅਸੀਂ ਬਲਦਾਂ ਨਾਲ ਜਦੋਂ ਖੇਤੀ ਕਰਦੇ ਹਾਂ ਬਲਦ ਥੱਕ ਜਾਂਦਾ, ਉਹਨੂੰ ਦੇਣੇ ਹੁੰਦੇ ਮੁੱਠੀ ਮੁੱਠੀ।
ਹੂੰ। ਹੂੰ। ਅੱਛਾ। ਹਾਂ, ਉਹਨੂੰ ਦੇਣੇ ਹੁੰਦੇ ਆ। ਹਾਂ।
ਤੇ ਦਸ ਹਜ਼ਾਰ ਬੰਦਿਆਂ ਨੂੰ ਮਿਲਦੇ ਨਹੀਂ, ਬਲਦਾਂ ਨੂੰ ਕੌਣ ਦਿੰਦਾ?
ਹਾਂ।
ਤੇ ਨਾਲੇ ਹੁਣ ਖੇਤੀ ਬਲਦਾਂ ਨਾਲ ਕੌਣ ਕਰਦਾ?
ਕੌਣ ਕਰਦਾ, ਸਹੀ ਗੱਲ ਆ।
ਠੀਕ ਹੈ, ਬਸ ਸਿਰਫ ਉਹ ਆਪਦੀ ਸਟੇਟ ਨੂੰ ਅਮੀਰ ਕਰਨਾ ਚਾਹੁੰਦਾ।
ਬਹਾਨਾ ਬਣਾ ਕੇ। ਹਾਂ।
ਆ ਜਿਹੜਾ ਦਸ ਦਸ ਲੱਖ ਦੀ ਗੱਲ ਹੋਈ ਹੈ, ਉੱਥੇ ਪਤਾ ਨਹੀਂ ਘਰ ਨੂੰ ਕਿੰਨੇ ਕਿੰਨੇ ਪੈਸੇ ਮਿਲੇ ਆ ਗੁਜਰਾਤ।
ਹਾਂਜੀ। ਹਾਂ। ਹੈ ਹੈ।
ਹਾਂ, ਹੋਰ ਸਟੇਟਾਂ 'ਚ ਵੀ ਬਹੁਤ ਮਿਲਦੇ ਆ, ਜਿਵੇਂ ਰਾਜਸਥਾਨੀ ਹੈ, ਉਹਨਾਂ ਕੋਲ ਤਾਂ ਕੋਈ ਸੋਰਸ ਹੀ ਨਹੀਂ ਲੋਨ ਲੈਣ ਦਾ ਯਾਰ।
ਉੱਥੇ ਦਿੱਤੇ ਗਏ ਆ ਇਹ। ਆ ਉਹਦਾ। ਹੂੰ। ਹੂੰ। ਅੱਛਾ ਜੀ।
ਮੈਂ ਕਹਿੰਦਾ ਯਾਰ ਬੰਦਾ ਦੋ ਦੋ ਲੋਨ ਲਈ ਬੈਠਾ, ਇੱਕ ਪੁੱਛਦੇ ਹੀ ਨਹੀਂ।
ਹੂੰ। ਠੀਕ ਆ, ਉਹ ਹੀ ਦੇ ਦਿੰਦੇ ਆ।
ਇੱਕ ਬੰਦੇ ਦੇ ਨਾਂ ਤੇ ਦਸ ਦਸ ਗੱਡੀਆਂ ਯਾਰ, ਪੁੱਛਦੇ ਹੀ ਨਹੀਂ।
ਅੱਛਾ ਜੀ। ਹੈ ਹੈ।
ਹੁਣ ਆਪਾਂ ਕੋਲੇ ਆ ਤਿੰਨ ਲੱਖ ਦੀ ਗੱਡੀ ਲਈ ਆਪਾਂ, ਤੇ ਜੇ ਦੋ ਲੈ ਲਈਆਂ, ਤਿੰਨ ਲੈ ਲਈਆਂ, ਭਲਾ ਵੇਚ ਹੀ ਦਈਏ ਨਾ ਆਪਣੇ ਤੇ ਹੋਣ, ਪੁੱਛ ਗਿੱਛ ਹੋਊਗੀ ਵੀ ਇਹ ਕਿੱਥੋਂ ਲਿਆਉਣੇ ਆ ਪੈਸੇ, ਖਾਤੇ 'ਚ ਘੁੰਮ ਕੇ ਕਿੱਥੋਂ ਆਉਂਦੇ ਆ।
ਹਾਂ। ਹੂੰ। ਹਾਂ। ਅੱਛਾ ਵੀ ਇੰਨੇ ਪੈਸੇ, ਹਾਂ। ਕਿੱਥੋਂ ਆਉਂਦੇ ਆ, ਬਿਲਕੁਲ।
ਉਹਨਾਂ ਦੇ ਪਤਾ ਨਹੀਂ ਕਿੰਨੇ ਕੁ ਖਾਤਿਆਂ 'ਚ ਘੁੰਮੀ ਜਾਂਦੇ, ਕਿੰਨੇ ਕੁ ਲੋਨ ਲਈ ਬੈਠੇ ਆ, ਕਿੰਨੀਆਂ ਕੁ ਗੱਡੀਆਂ ਨਾ ਚੱਲੀ ਜਾਂਦੀਆਂ।
ਅੱਛਾ ਜੀ।
ਠੀਕ ਹੈ, ਤੇ ਯਾਰ ਉਹਨਾਂ ਨੂੰ ਕੋਈ ਪੁੱਛਦਾ ਹੀ ਨਹੀਂ।
ਹੂੰ। ਹੂੰ।
ਇਹ ਵਿਤਕਰਾ ਇਹ ਸਾਡੇ ਨਾਲ।
ਵਿਤਕਰਾ, ਬਿਲਕੁਲ ਵਿਤਕਰਾ। ਹੂੰ।
ਜਿਹੜੀ ਖੇਤੀ ਆ ਆਪਣੇ ਰੇਟ ਹੋਰ ਆ, ਉਧਰ ਹੋਰ ਆ।
ਹੂੰ। ਹੂੰ। ਉਹਨਾਂ ਦੀ ਫਸਲ ਹੋਰ ਭਾਅ ਤੇ ਚੱਕੀ ਜਾਂਦੀ ਆ।
ਜਿਹੜੀ ਫਸਲ ਆਪਣੇ ਨਹੀਂ ਹੁੰਦੀ ਉਹਦਾ ਰੇਟ ਬਹੁਤ ਆ।
ਹੂੰ। ਹੂੰ।
ਹੁਣ ਰੰਡ ਦੀ ਖੇਤੀ ਰੈਂਡ ਦੀ ਆਪਣੇ ਨਹੀਂ ਹੁੰਦੀ, ਉਧਰ ਹੈ ਚਾਰ ਹਜ਼ਾਰ ਰੁਪਏ ਕੁਆਂਟਲ ਹੈ ਜੀ।
ਹੂੰ। ਅੱਛਾ ਜੀ।
ਜੀਰੇ ਦਾ ਕੀ ਰੇਟ ਹੈ?
ਹੂੰ।
ਠੀਕ ਹੈ, ਸਰ੍ਹੋਂ ਮਹਿੰਗੀ ਕਰਤੀ, ਹੁਣ ਗੁਆਰਾ ਕਿੰਨਾ ਮਹਿੰਗਾ ਕਰਕੇ ਰਾਜਸਥਾਨ ਨੂੰ ਕਾਮਯਾਬ ਕਰਤਾ, ਪੈਂਤੀ ਹਜ਼ਾਰ ਨੂੰ ਕੁਆਂਟਲ।
ਹੂੰ। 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 ਉਹ ਫਿਰ ਆਪਦੀ ਸਟੇਟ ਨਾ ਉਹਦੀ ਪ੍ਰਧਾਨ ਮੰਤਰੀ ਦੀ।
ਠੀਕ ਹੈ, ਤੇ ਨਹੀਂ ਰਾਜਸਥਾਨ 'ਚ ਵੀ ਕਿਉਂਕਿ ਪੂਰੇ ਨੂੰ ਦਿੰਦਾ ਉਹ ਜਿਹੜੇ ਉਹਨੂੰ ਪਹਿਲ ਦਿੰਦੇ ਆ।
ਹਾਂ, ਰਾਜਸਥਾਨ, ਗੁਜਰਾਤ। ਹੂੰ।
ਹੁਣ ਨਸ਼ਾ ਬੰਦ ਕਰਨ ਨੂੰ ਕਦਮ ਚੁੱਕਿਆ ਉਹਨਾਂ ਨੇ ਰਾਜਸਥਾਨ ਦੇ ਵਿੱਚ, ਜਿਹੜੇ ਮਤਲਬ ਕਿ ਬਲੈਕ ਹੀ ਹੈ ਉਹਨਾਂ ਦੇ ਘਰ ਢਾਹ ਤੇ, ਪਰ ਢਾਏ ਉੱਥੋਂ ਤੱਕ ਹੀ ਜਿੱਥੋਂ ਤੱਕ ਪੰਜਾਬੀ ਹੈ ਜ਼ਿਆਦੇ, ਠੀਕ ਹੈ ਨਾ।
ਅੱਛਾ ਜੀ। ਹੂੰ। <laughs>
ਵੀ ਇਹ ਇੱਕ ਡਰਾਮੇ ਹੋ ਰਹੇ ਆ ਪੰਜਾਬ ਦੇ ਨਾਲ, ਠੀਕ ਹੈ, ਕਿਉਂਕਿ ਸਾਡੇ ਆਪ ਵਾਲਿਆਂ ਦੀ ਸਰਕਾਰ ਆ, ਸੈਂਟਰ 'ਚ ਬੰਦਾ ਨਹੀਂ, ਤਾਂ ਕਰਕੇ ਵੀ ਦੇਣਾ ਨਹੀਂ ਕੁਛ, ਠੀਕ ਹੈ।
ਸਹੀ ਗੱਲ ਆ ਜੀ। ਹੂੰ। ਹੂੰ। ਦੇਣਾ ਨਹੀਂ ਕੁਛ।
ਤੇ ਸਾਡੇ ਨਾਲ ਵੈਸੇ ਵੀ ਆਪਾਂ ਆਪਦੇ ਤੌਰ ਤੇ ਵੀ ਆਪਾਂ ਉਲਟੀ ਕਰਦੇ ਹੁੰਦੇ, ਜਿਵੇਂ ਹੁਣ ਝਾੜੂ ਦੀ ਸਰਕਾਰ ਆ, ਆਪ ਵਾਲਿਆਂ ਦੀ ਆ, ਤੇ ਸਰਪੰਚ ਬਣਾ ਲੈਣਾ ਆਪਾਂ ਹੋਰ ਪਾਰਟੀ ਦਾ, ਠੀਕ ਹੈ, ਵੀ ਪਿੰਡ ਨੂੰ ਨਾ ਕੁਛ ਮਿਲੇ, ਠੀਕ ਹੈ।
ਹੂੰ। ਹਾਂ। ਹਾਂ। ਹਾਂ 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 ਵੀ ਮਿਲੇ ਹੀ ਨਾ ਕੁਛ। ਹਾਂ, ਸਹੀ ਗੱਲ ਆ ਜੀ।
ਜੇ ਸੈਂਟਰ 'ਚ ਹੋਰ ਸਰਕਾਰ ਆ, ਸਾਡੇ ਪੰਜਾਬ 'ਚ ਹੋਰ ਹੋਊ, ਅਸੀਂ ਪਹਿਲਾਂ ਤੋਂ ਹੀ ਉਲਟ ਆ, ਠੀਕ ਹੈ, ਤੇ ਸਰਪੰਚ ਤੌਰ ਤੇ ਵੀ ਉਲਟ ਹੈ।
ਹਾਂ, ਸਟੇਟ 'ਚ ਹੋਰ ਬਣਾ ਲੈਣਾ। ਉਲਟ, ਹਾਂ। ਹਾਂ।
ਫਿਰ ਅਸੀਂ ਇਹ ਸੋਚਦੇ ਨੇ ਵੀ ਸੈਂਟਰ ਮੁੱਖ ਮੰਤਰੀ ਨੂੰ ਨਹੀਂ ਦਿੰਦਾ, ਮੁੱਖ ਮੰਤਰੀ ਸਰਪੰਚ ਨੂੰ ਨਹੀਂ ਦਿੰਦਾ, ਠੀਕ ਹੈ।
ਹਾਂ। ਹਾਂ। ਹਾਂ।
ਉਹ ਕਹਿੰਦਾ ਇਹ ਦੂਜਾ, ਉਹ ਕਹਿੰਦਾ ਇਹ ਦੂਜਾ, ਹਾਂ।
ਉਹਨਾਂ ਕੋਲ ਹੀ ਬਹਾਨਾ ਹੁੰਦਾ ਇਹ ਆਪ ਹੀ। ਹਾਂ।
ਤੇ ਜਾਣ ਲੱਗੇ ਸੜਕਾਂ ਤੇ ਪੋਚਾ ਮਾਰ ਦਿੰਦੇ ਜਦੋਂ ਪੰਜਵਾਂ ਸਾਲ ਆਉਂਦਾ, ਠੀਕ ਹੈ।
ਹਾਂ। ਹਾਂ,
ਉਹ ਦੂਜੇ ਵਾਰੀ ਫੇਰ ਟੁੱਟ ਕੇ ਕੰਮ ਮਿਲ ਜਾਂਦਾ ਉਹਨਾਂ ਨੂੰ, ਠੀਕ ਹੈ।
ਮਿਲ ਜਾਂਦਾ, ਸਹੀ ਗੱਲ।
ਐਂ ਨਹੀਂ ਉਹ ਕਹਿਣ ਜੋਗੇ ਹੁੰਦੇ ਵੀ ਆਹ ਸੜਕ ਅਸੀਂ ਬਣਾਈ ਆ।
ਹਾਂ।
ਤੂੰ ਹਰੇਕ ਪਾਰਟੀ ਨੂੰ ਪੁੱਛ ਲਈ, ਆਪਦੇ ਏਰੀਏ 'ਚ ਕੰਮ ਗਿਣਾ ਦੇਣਗੇ।
ਹਾਂ। ਹਾਂ।
ਉਹ ਸੜਕ ਉਹਨਾਂ ਨੇ ਵੀ ਗਿਣਾਈ ਹੋਊ, ਦੂਜਿਆਂ ਨੇ ਵੀ ਗਿਣਾਈ ਹੋਊ, ਤੀਜਿਆਂ ਨੇ ਵੀ ਗਿਣਾਈ ਹੋਊ, ਠੀਕ ਹੈ।
ਦੂਜੇ ਨੇ ਵੀ। ਸਹੀ ਗੱਲ ਆ ਜੀ। ਹਾਂ।
ਤੇ ਪਿੰਡ ਵਾਲੇ ਸਰਪੰਚ ਨੂੰ ਪੁੱਛ ਲਈ, ਉਹ ਨਾਲੀਆਂ, ਮੈਂ ਟੱਟੀਆਂ ਬਣਾਤੀਆਂ, ਮੈਂ ਨਾਲੀਆਂ ਬਣਾਤੀਆਂ।
ਹਾਂ, ਨਾਲੀਆਂ ਗਲੀਆਂ। ਹਾਂ।
ਹੁਣ ਮੈਂ ਕਿਹਾ ਹੱਗੀ ਜਾਣਾ, ਹੋਰ ਕੋਈ ਕੰਮ ਨਹੀਂ ਹੈ ਯਾਰ।
ਹਾਂ।
ਮੇਰੇ ਸੁਰਤ 'ਚ ਮੇਰੇ ਖਿਆਲ ਦਸ ਵਾਰੀ ਇਹ ਆ ਗਈਆਂ ਲੈਟਰੀਨਾਂ, ਦਸ ਵਾਰੀ।
ਹਾਂ।
ਇੱਕ ਬੇਬੇ ਕਹਿੰਦੀ ਵੀ ਹੁੰਦੀ ਆ ਮਾਤਾ ਇੱਕ, ਹੂੰ ਸਾਡੀਆਂ ਤਾਂ ਟੱਟੀਆਂ ਖਾ ਗਿਆ ਸਰਪੰਚ, ਹਨਾ।
ਅੱਛਾ ਜੀ। ਹਾਂ।
ਮੈਂ ਕਿਹਾ ਖਾ ਲਾ। ਨਹੀਂ, ਇਹ ਸੁਧਾਰ ਆਪਾਂ ਕਰਨਾ, ਇਹ ਸੁਧਾਰ ਅਸੀਂ ਕਰਨਾ।
ਹਾਂ, ਸਹੀ ਗੱਲ ਆ ਜੀ। ਹੂੰ।
ਬਾਹਰਲੇ ਮੁਲਕਾਂ ਦੇ ਵਿੱਚ ਆਪਾਂ ਕਹਿੰਦੇ ਹਾਂ ਕਾਮਯਾਬ ਆ ਮੁਲਕ, ਕਿਉਂ ਕਾਮਯਾਬ ਆ?
ਹੂੰ।
ਉਹ ਜਿਹੜੀ ਆਪਣੀ ਪ੍ਰਾਪਰਟੀ ਹੈ ਸਰਕਾਰ ਦੀ, ਉਹਦੇ ਨਾਲ ਖਿਲਵਾੜ ਨਹੀਂ ਕਰਦੇ, ਉਹ ਕਹਿੰਦੇ ਸਾਡੀ ਆ।
ਹੂੰ। ਹਾਂਜੀ। ਹੂੰ, ਬਿਲਕੁਲ ਜੀ। ਬਹੁਤ ਸਾਂਭ ਸੰਭਾਲ ਰੱਖਦੇ ਆ ਉਹ।
ਮੈਨੂੰ ਬੰਦਾ ਇਹਨੇ ਦੱਸਿਆ, ਜਰਮਨ ਦੇ ਵਿੱਚ ਪੁਰਾਣੀ ਗੱਲ ਹੈ, ਉਹ ਕਹਿੰਦਾ ਵੀ ਅਸੀਂ ਟ੍ਰੇਨ 'ਚ ਸਫ਼ਰ ਕਰਦੇ ਹੁੰਦੇ ਸੀ, ਪਾਸ ਬਣੇ ਹੁੰਦੇ ਸੀ ਸਾਡੇ, ਜਿਹੜੀ ਅਸੀਂ ਸੀਟ 'ਤੇ ਬਹਿੰਦੇ ਹੁੰਦੇ ਜਾ ਕੇ ਉਹ ਸੀਟ ਪਾਟੀ ਵੀ ਉਹਨੇ ਦੇਖ ਲਈ।
ਹੂੰ। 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 ਅੱਛਾ।
ਦੂਜੇ ਦਿਨ ਉਹ ਗੋਰਾ ਸੂਈ ਧਾਗਾ ਲੈ ਕੇ ਆਇਆ, ਉਹਨੇ ਸਿਲਾਈ ਕਰੀ।
ਹੈ ਹੈ।
ਉਹ ਕਹਿੰਦਾ, ਮੈਂ ਕਿਹਾ ਛੱਡ ਯਾਰ ਕਿਹੜੇ ਕੰਮ ਨੂੰ ਪਿਆ।
ਠੀਕ ਆ।
ਉਹ ਕਹਿੰਦਾ ਆਪਣੀ ਹੀ ਆ, ਜੇ ਜ਼ਿਆਦਾ ਪਾਟ ਗਈ ਨਵੀਂ ਲੱਗੂ, ਜੇ ਨਵੀਂ ਲੱਗੂਗੀ ਤਾਂ ਪੈਸਾ ਤਾਂ ਆਪਣੇ ਤੋਂ ਹੀ ਜਾਣਾ, ਹੈ ਨਾ।
ਹਾਂ। ਪਬਲਿਕ ਪ੍ਰਾਪਰਟੀ ਆ। ਆਪਣੇ ਤੋਂ ਹੀ ਜਾਣਾ, ਬਿਲਕੁਲ ਜੀ। ਉਹ ਇਹ ਅਵੇਅਰ ਆ, ਉਹ ਚੀਜ਼ਾਂ ਤੋਂ ਚੇਤਨ ਆ ਉਹ।
ਇਹ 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 ਉਹ ਲੋਕ ਬਹੁਤ ਜ਼ਿਆਦਾ ਚੁਕੰਨੇ ਆ ਇਹਨਾਂ ਚੀਜ਼ਾਂ ਤੋਂ ਵੀ ਅਸੀਂ ਆਪਦੀ ਪ੍ਰਾਪਰਟੀ ਦਾ ਨੁਕਸਾਨ ਨਹੀਂ ਕਰਨਾ।
ਚੁਕੰਨੇ, ਹਾਂ ਬਿਲਕੁਲ ਜੀ। ਨੁਕਸਾਨ ਨਹੀਂ ਕਰਨਾ।
ਜੇ ਕਿਸੇ ਦੇ ਘਰ ਅੱਗੇ ਖੱਡਾ ਪੈਂਦਾ ਸੜਕ ਜਦੋਂ ਆਪ ਭਰਦੇ ਆ।
ਹੂੰ।
ਹੁਣ ਚੀਨ ਚੂਨ 'ਚ ਦੇਖਿਆ ਲੋਕ ਪਾਈ ਜਾਂਦੇ ਆ ਬਜਰੀ ਆਪੇ ਹੀ, ਉਹ ਲੋਕ ਜਾਗਰੂਕ ਹੈ।
ਹੂੰ। ਹੂੰ। ਜਾਗਰੂਕ ਆ।
ਤੇ ਸਾਡੇ ਬਾਹਰ ਜੇ ਕਿਤੇ ਖੱਡਾ ਹੋ ਵੀ ਜਾਵੇ, ਅਸੀਂ ਪਾਣੀ ਖੜਾ ਦਿੰਦੇ ਵੀ ਕੋਈ ਨਹੀਂ ਵੱਡਾ ਹੋ ਜੂ, ਠੀਕ ਹੈ, ਵੀ ਆਪਣੇ ਕਿਹੜਾ ਪੈਸੇ ਲੱਗਣੇ, ਲੱਗਣੇ ਆਪਣੇ ਹੀ ਆ।
ਹਾਂ, ਵੱਡਾ ਹੋ ਜੂ, ਤੋੜਦੇ ਆ ਬਿਲਕੁਲ। ਹੂੰ।
ਉਹ ਆਪਣੇ ਤੇ ਭਾਰ ਪੈਣਾ, ਜਿੰਨਾ ਟੈਕਸ ਕੱਟੀ ਦਾ ਸਾਡਾ ਹੀ ਆ,
ਭਾਰ ਪੈਣਾ। ਸਾਡਾ ਹੀ ਆ, ਸਾਡੀਆਂ ਜੇਬਾਂ ਹੀ ਖਾਲੀ ਹੋਣੀਆਂ।
ਸਾਡੀਆਂ ਜੇਬਾਂ ਹੀ ਖਾਲੀ।
ਹਾਂ।
ਠੀਕ ਹੈ ਨਾ? ਜਿੱਦੇ ਅਸੀਂ ਇਹ ਚੀਜ਼ਾਂ ਸਿੱਖ ਗਏ ਤੇ ਅਸੀਂ ਵੀ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਲੈ ਜਾਂਗੇ ਯਾਰ।
ਹਾਂ। ਬਿਲਕੁਲ ਜੀ, ਬਿਲਕੁਲ।
ਨਾਲੀਆਂ ਦੀ ਬਚਤ ਕਰਨ ਲੱਗ ਗਏ ਅਸੀਂ।
ਹੂੰ।
ਜੇ ਮੇਰੇ ਘਰ ਕੋਲੋਂ ਟੁੱਟਦੀ ਆ ਮੈਂ ਕਰ ਲਾਂ।
ਹੂੰ।
ਹੁਣ ਮੈਂ ਸੜਕ ਚਕਾਈ ਆਪਦੇ ਘਰ ਕੋਲੇ, ਗਲੀ ਆਪ ਚਕਾਈ ਆ, ਪਰ ਉਹਦੀ ਪੂਰੀ ਦੇਖ ਰੇਖ ਰੱਖੀ ਦੀ ਆ ਬਾਈ।
ਹੂੰ। ਹੂੰ।
ਠੀਕ ਹੈ, ਜੇ ਉਹ ਸਾਲਾਂ ਚਾਰਾਂ 'ਚ ਟੁੱਟ ਗਈ, ਉਹਦਾ ਬਣਾਉਣ ਦਾ ਕੀ ਫਾਇਦਾ?
ਫਾਇਦਾ ਕੀ ਸਹੀ।
ਨਾਲੀਆਂ ਬਣਾਈਆਂ, ਪੂਰਾ ਵਧੀਆ ਤਰੀਕੇ ਨਾਲ ਬਣਵਾਈਆਂ, ਕੋਲੇ ਖੜ੍ਹ ਕੇ ਬਣਵਾਈਆਂ, ਸੀਮੈਂਟ ਕੋਲੋਂ ਲਿਆ ਕੇ ਹੋਰ ਦਿੱਤਾ ਵੀ ਤੇਜ਼ ਮਸਾਲੇ ਨਾ ਬਣਾਓ, ਇਹ ਕਰਨੀ ਨਹੀਂ ਚਾਹੀਦੀ।
ਹਾਂ। ਹੂੰ। ਹੂੰ। ਹੂੰ।
ਜੇ ਆਪਾਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਣ ਲੱਗ ਗਏ, ਰੋਡਾਂ ਦਾ ਧਿਆਨ ਰੱਖਣ ਲੱਗ ਗਏ, ਰੋਡਵੇਜ ਦੀਆਂ ਬੱਸਾਂ ਦਾ ਧਿਆਨ ਰੱਖਣ ਲੱਗ ਗਏ, ਟ੍ਰੇਨਾਂ 'ਚ ਧਿਆਨ ਰੱਖਣ ਲੱਗ ਗਏ, ਤੇ ਆਪਾਂ ਕਾਮਯਾਬ ਹੋ ਜਾਂਗੇ।
ਹੂੰ। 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 ਹਾਂ, ਸਾਰੀ ਪਬਲਿਕ ਪ੍ਰਾਪਰਟੀ ਦਾ। ਬਿਲਕੁਲ ਜੀ।
ਠੀਕ ਹੈ, ਪਹਿਲਾਂ ਆਪਾਂ ਪੰਜਾਬ ਦੀ ਪ੍ਰਾਪਰਟੀ ਦਾ ਧਿਆਨ ਰੱਖ ਲਈਏ ਵੀ ਅਸੀਂ ਇਹਦਾ ਨੁਕਸਾਨ ਨਹੀਂ ਹੋਣ ਦੇਣਾ, ਤੇ ਸਾਡਾ ਪੰਜਾਬ ਤਰੱਕੀ ਕਰੂਗਾ।
ਹੂੰ। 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 ਬਿਲਕੁਲ ਜੀ, ਕਰੂਗਾ।
ਵੀ ਇਹ ਉਹ ਲੋਕ ਆਪਾਂ ਕਹਿ ਦਿੰਦੇ ਹਾਂ ਫਲਾਨਾ ਮੁਲਕ ਕਾਮਯਾਬ, ਫਲਾਨਾ ਕਾਮਯਾਬ, ਅਸੀਂ ਉਹਦੇ ਪਿੱਛੇ ਕਾਮਯਾਬੀ ਨਹੀਂ ਵੇਖਦੇ ਵੀ ਕੀ ਹੈ,
ਕੀ ਆ, ਲੋਕ ਹੀ ਬਹੁਤ ਸਿਆਣੇ ਆ ਜੀ, ਉਹਨਾਂ ਨੂੰ ਇੱਕ ਗੱਲ ਸਮਝਾ ਦੇਈਦੀ, ਉਹ ਉਹਨੂੰ ਫੋਲੋ ਕਰਦੇ ਆ।
ਫੋਲੋ ਕਰਦੇ ਆ।
ਸਾਡੇ ਇੱਥੇ ਸੌ ਸੌ ਵਾਰੀ ਕਹਿ ਦਈਏ ਤਾਂ ਵੀ ਨਹੀਂ ਨਾ।
ਮੈਂ ਫੋਲੋ ਆਪਣੇ ਕੀ ਕਰਨੇ ਆ, ਤੈਨੂੰ ਕਹੀਦਾ ਨਾ।
ਹਾਂ।
ਉਹ ਭੱਲੇ ਨੇ ਗੱਲ ਸੁਣਾਈ ਸੀ, ਉਹ ਕਹਿੰਦਾ ਡੂਢ ਘੰਟੇ 'ਚ ਘੰਟਾ ਘਰ ਤੋਂ ਉਤਰਿਆ ਬੰਦਾ ਠੀਕ ਕਰਕੇ, ਕਹਿੰਦਾ ਇੱਕ ਥੱਲੇ ਖੜਾ, ਕਹਿੰਦਾ ਕੌਣ?
ਹਾਂ।
ਕਹਿੰਦਾ ਤੇਰੇ ਵਰਗਾ ਅਕਲ ਦਾ ਨਾ।
ਹਾਂ। ਹਾਂ।
ਕਹਿੰਦਾ ਉਹਨੂੰ ਮਿਸਤਰੀ ਨੂੰ ਕਹਿੰਦਾ ਖਰਾਬ ਸੀ? ਕਹਿੰਦਾ ਨਾ, ਨਿਗਾਹ ਘੱਟ ਸੀ, ਇੱਕ ਟਾਈਮ ਦੇਖਣ ਚੜਿਆ ਸੀ।
ਹਾਂ। ਹਾਂ।
ਵੀ ਹਾਂ ਵੀ ਖਰਾਬ ਕਰਕੇ ਇੱਥੇ ਲਮਕੀ ਜਾਂਦਾ ਹੈਂ।
ਆ ਲੌਕੀ ਜਾਂਦੇ ਆ।
ਠਾ ਕੇ ਕਹਿਣਗੇ ਸੁੱਤੇ ਪਏ ਦੇ ਮਾਰ ਕੇ ਧੱਫਾ, ਸੁੱਤਾ ਪਿਆ?
ਸੁੱਤਾ ਪਿਆ।
ਉਹ ਕਹਿੰਦਾ ਨਹੀਂ ਭਰਾਵਾ ਹੁਣ ਤਾਂ ਜਾਗਦਾ।
ਹਾਂ।
ਤੇ ਤੇਰੇ ਕੋਈ ਬਾਹਰ ਚ ਆਊਗਾ, ਤੈਨੂੰ ਘਰੇ ਆਊਗਾ, ਤੈਨੂੰ ਆਵਾਜ਼ ਮਾਰੂਗਾ, ਉਹ ਜਸਵੰਤ, ਤੂੰ ਕਹੇਗਾ ਹਾਂ ਘਰੇ ਹੀ ਆ।
ਹਾਂ, ਘਰੇ ਹੀ ਆ। ਹਾਂ। ਹਾਂ, ਹੈ ਹੀ ਨਹੀਂ।
ਨਾ ਹੈ ਨਹੀਂ, ਵੀ ਜੇ ਆਵਾਜ਼ ਆਈ ਹੈ ਤਾਂ ਘਰੇ ਹੀ ਆ।
ਘਰੇ ਹੀ ਆ।
ਹੈਂ ਬਈ ਮਤਲਬ ਕਿ ਅਸੀਂ ਲੋਕ ਬਾਹਲਾ ਪਿੱਛੇ ਚੱਲ ਰਹੇ ਹਾਂ।
ਬਿਲਕੁਲ ਜੀ। ਬਹੁਤ ਬਹੁਤ ਪਿੱਛੇ ਜੀ।
ਜੇ ਸਾਡੇ ਸੌ ਬੰਦਾ, ਜੇ ਪੰਜਾਹ ਸਿਆਣੇ ਆ ਤੇ ਪੰਜਾਹ ਦੂਜੇ ਆ, ਉਹ ਸੌ ਉਹ ਪੰਜਾਹ ਨੂੰ ਵੀ ਨਹੀਂ ਚੱਲਣ ਦਿੰਦੇ, ਕਿਉਂਕਿ ਉਹਨਾਂ ਦੀ ਪੁੱਗਦੀ ਨਹੀਂ।
ਹੂੰ। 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 ਭੁਗਦੀ ਨਹੀਂ।
ਠੀਕ ਹੈ, ਇੱਕ ਅਸੀਂ ਭਰੋਸਾ ਬਹੁਤ ਘੱਟ ਕਰਦੇ ਹਾਂ, ਜਾਂ ਸਰਕਾਰ ਹੋਈ, ਸਰਪੰਚ ਹੋਇਆ, ਅਸੀਂ ਜਦੋਂ ਛੇ ਕੁ ਮਹੀਨੇ ਬਣੀ ਨੂੰ ਹੁੰਦੇ ਉਹਦੀ ਡਿਕਲੇਅਰ ਕਰ ਦਿੰਦੇ ਮਾੜੀ ਹੈ ਕਿ ਚੰਗੀ ਹਨਾ।
ਸਹੀ ਗੱਲ ਆ ਜੀ। ਹੂੰ। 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 ਮਾੜੀ ਆ ਕਿ ਚੰਗੀ, ਸਹੀ ਗੱਲ ਹਾਂ, ਬਿਲਕੁਲ।
ਹਾਲਾਂਕਿ ਸਾਨੂੰ ਪੰਜ ਸਾਲ ਬਾਅਦ ਕਰਨਾ ਚਾਹੀਦਾ, ਪੰਜ ਸਾਲ ਉਹਨਾਂ ਦਾ ਹੌਸਲਾ ਵਧਾਈ ਕਰਨਾ ਚਾਹੀਦਾ ਵੀ ਬਹੁਤ ਵਧੀਆ ਸਾਡਾ ਮੁੱਖ ਮੰਤਰੀ ਆ, ਬਹੁਤ ਵਧੀਆ ਸਾਡਾ ਸਰਪੰਚ ਆ, ਸਾਡਾ ਐਮ ਐਲ ਏ ਆ, ਆਏ ਆ, ਉਹਨਾਂ ਨੂੰ ਹੌਸਲਾ ਮਿਲੇ ਉਹ ਕੰਮ ਕਰਨ, ਉਹਨਾਂ ਨੂੰ ਲੋਕਾਂ ਦੀ ਵਾਹ ਵਹਾਈ ਮਿਲੇ ਉਹ ਕੰਮ ਕਰਨ।
ਹਾਂ ਵੀ ਕੀ। ਹਾਂ ਵੀ ਠੀਕ ਹੈ ਬਈ, ਕਰੋ ਕੰਮ। ਕਰੋ ਕੰਮ। ਕਰੋ ਕੰਮ। ਕੰਮ ਕਰਨ। ਹਾਂ, ਉਹ ਤਾਂ ਪਹਿਲਾਂ ਹੀ ਕਹਿੰਦੇ ਯਾਰ ਲੋਕਾਂ ਨੇ ਗਾਲਾਂ ਹੀ ਕੱਢਣੀਆਂ।
ਜਦੋਂ ਜਦੋਂ ਆਪਾਂ ਗਾਲਾਂ ਕੱਢਣ ਆਏ ਨੇ, ਤੂੰ ਸਰਪੰਚ ਦੇ ਹੀ ਲਾ ਲਾ, ਜਦੋਂ ਆਪਾਂ ਗਾਲਾਂ ਕੱਢਣ ਲੱਗੇ ਨੇ, ਉਹ ਦਫਾ ਕਰ ਯਾਰ, ਕੱਢਣੀਆਂ ਤਾਂ ਗਾਲਾਂ ਹੀ ਆ ਇਹਨਾਂ ਨੇ, ਇਹਨਾਂ ਨੂੰ ਭਲਾ ਕੁੱਤਬ ਮਨਾਰ ਬਣਾ ਦੇ ਪਿੰਡ 'ਚ, ਹੈਂ, ਇਹਨਾਂ ਨੂੰ ਕੀ ਲੈਣਾ ਦੇਣਾ, ਇਹਨਾਂ ਨੇ ਸਰਪੰਚ ਨੂੰ ਤਾਂ ਮਾੜਾ ਹੀ ਕਹਿਣਾ, ਖਾ ਗਿਆ ਕਹਿਣਾ, ਭਲਾ ਕਿੰਨਾ ਚੰਗਾ ਉਹ।
ਹਾਂ। ਕੱਢਣੀਆਂ ਤਾਂ ਗਾਲਾਂ ਹੀ ਆ ਇਹਨਾਂ ਨੇ। ਹਾਂ। ਹਾਂ, ਸਹੀ ਗੱਲ ਹੈ। ਹੂੰ। ਆ ਗਿਆ। ਇਹ ਤਾਂ ਬਲ ਲੱਗਣਾ ਹੀ ਆ, ਹਾਂ।
ਇਸ ਕਰਕੇ ਵੀ ਜਿੱਦੇ ਇਹਨਾਂ ਗੱਲਾਂ 'ਚ ਸੁਧਾਰ ਆਊਗਾ ਉਦੇ ਅਸੀਂ ਕਾਮਯਾਬ ਹੋ।
ਬਿਲਕੁਲ ਜੀ।
ਠੀਕ ਹੈ ਨਾ। ਹੁਣ ਬਾਹਰ ਆਪਾਂ, ਮੇਰੇ ਕੋਲੇ ਗੁਰਜੰਟ ਆ ਮੁੰਡਾ, ਮੈਂ ਕੱਲ੍ਹ ਨੂੰ ਉਹਦੀ ਪੂਰੀ ਗੱਲ ਸੁਣਾਊਂਗਾ ਤੁਹਾਨੂੰ।
ਹੂੰ, ਸਹੀ ਹੈ। ਹੂੰ। ਹੂੰ।
ਉਹ ਹੈਗਾ ਮਲੋਟ ਏਰੀਏ ਦਾ।
ਅੱਛਾ ਜੀ।
ਅੱਜ ਕੱਲ੍ਹ ਉਹ ਲੁਧਿਆਣੇ ਆ।
ਹਾਂ।
ਲੁਧਿਆਣੇ ਕੰਮ ਕਰ ਰਿਹਾ ਉਹ।
ਅੱਛਾ ਜੀ।
ਜੇਸੀਬੀ ਲਈ ਆ ਉਹਨੇ।
ਅੱਛਾ ਜੀ।
ਜੇਸੀਬੀ ਚਲਾ ਰਿਹਾ।
ਅੱਛਾ ਜੀ।
ਮੈਂ ਬੰਬੇ ਸੀਗਾ।
ਅੱਛਾ ਜੀ।
ਮੇਰੇ ਏਜੰਟ ਨੇ ਪੈਸੇ ਨਾ ਭੇਜੇ, ਲੇਟ ਹੋ ਗਏ।
ਹਾਂ।
ਤੇ ਏਜੰਟ ਨਾਲ ਮੇਰੀ ਲਿਹਾਜ਼ ਪੈ ਗਈ। ਉਹ ਮੈਨੂੰ ਕਹਿੰਦਾ ਤੂੰ ਇੱਥੇ ਹੀ ਰਹਿ।
ਹਾਂ।
ਏਜੰਟ ਕਹਿੰਦਾ ਤੂੰ ਇੱਥੇ ਹੀ ਰਹਿ, ਬੰਦੇ ਚੜਾਇਆ ਕਰ, ਤੈਨੂੰ ਕਾਰ ਦੇ ਦਿੰਦਾ, ਡਰਾਈਵਰ ਦੇਤਾ ਵੀ ਜਦੋਂ ਮਰਜ਼ੀ ਲੈ ਜਾ ਕਰ ਇਹਨੂੰ।
ਹੂੰ। ਹੂੰ।
ਤੇ ਮੈਨੂੰ ਹੋਟਲ 'ਚ ਕਮਰਾ ਲਿਆ ਤਾਂ ਸੋਲ੍ਹਵੀਂ ਸਤਾਰ੍ਹਵੀਂ ਮੰਜ਼ਲ ਤੇ ਹੀ ਭਰਾਵਾ।
ਅੱਛਾ ਜੀ।
ਤੇ ਉਧਰੋਂ ਉਹ ਆ ਗਿਆ ਵਿਚਾਰਾ, ਉਹਦੇ ਕੋਲੇ ਪਚਵੰਜਾ ਹਜ਼ਾਰ ਰੁਪਈਆ ਲੱਗਣਾ ਪੈਂਹਠ ਸੀ।
ਹੂੰ।
ਦਸ ਹਜ਼ਾਰ ਰੁਪਈਆ ਘਟੇ।
ਅੱਛਾ ਜੀ।
ਉਹ ਕਹਿੰਦਾ ਯਾਰ ਹੁਣ ਤਾਂ ਘਰੇ ਵੀ ਹੈ ਨਹੀਂ ਬਾਈ, ਕਿੱਥੋਂ ਮੰਗਾਊਂ?
ਹੂੰ।
ਉਹ ਕਹਿੰਦੇ ਜਾ ਇੱਥੇ ਨਾ ਇੱਕ ਤਾਰੀ ਹੈ ਮੋਗੇ ਦਾ, ਉਹਨੂੰ ਮਿਲ ਲਾ, ਤੇਰਾ ਹੱਲ ਹੋ ਜਾਊਗਾ ਵੀ ਇੱਥੇ ਦਫ਼ਤਰ 'ਚ ਹੀ ਹੈ।
ਹੂੰ। ਹੂੰ। ਹੂੰ।
ਹੁਣ ਜਿਹੜੇ ਨਵੇਂ ਜਾਂਦੇ ਉਹਨਾਂ ਨੂੰ ਤਾਂ ਐਂ ਸੀ ਵੀ ਇਹ ਪਹਿਲਾਂ ਤੋਂ ਹੀ ਦਫ਼ਤਰ 'ਚ ਆ, ਉਹਨਾਂ ਨੂੰ ਕੀ ਪਤਾ ਇਹ ਵੀ ਤੁਹਾਡੇ ਵਾਂਗੂ ਫਸਿਆ ਵੀ ਰਿਹਾ ਹਨਾ, ਇਹ ਤਾਂ ਕੁਦਰਤੀ ਪੈਰ ਥੱਲੇ ਬਟੇਰਾ ਆਇਆ।
ਹਾਂ। ਹਾਂ। ਹਾਂ।
ਉਹ ਚੋਕ ਛਾਵੜੀ ਏਜੰਟ ਆ, ਚੰਬੂਰ ਕੈਂਪ 'ਚ ਬੰਬੇ ਤੋਲਾ ਰਾਮ ਮਾਰਕੀਟ ਆ।
ਅੱਛਾ ਜੀ।
ਬਹੁਤ ਚੰਗਾ ਬੰਦਾ, ਕਿਸੇ ਨਾਲ ਧੋਖਾ ਨਹੀਂ ਕਰਦਾ ਉਹ।
ਹਾਂ। ਅੱਛਾ ਜੀ।
ਉਹ ਫੇਰ ਵੀ ਲਈਦਾ ਦੇਈਦਾ, ਜਦੋਂ ਬੰਦੇ ਨੂੰ ਦਸ ਕੁ ਦਿਨ ਹੋ ਜਾਂਦੇ ਬਿਨਾਂ ਪਿਆ ਤੋਂ ਚੜਾ ਦਿੰਦਾ ਵਿਚਾਰਾ ਵੀ ਜਾ ਯਾਰ ਵਿਚਾਰਾ ਇੱਥੇ ਬੈਠਾ।
ਅੱਛਾ ਜੀ।
ਠੀਕ ਹੈ, ਇੰਨਾ ਸਾਧ ਬੰਦਾ।
ਹਾਂ। ਹਾਂ। ਅੱਛਾ ਜੀ।
ਤੇ ਉਹਨੇ ਮੈਨੂੰ ਰੱਖ ਲਿਆ, ਕਹਿੰਦਾ ਉੱਥੇ ਕੀ ਬਣਨਾ ਤੈਨੂੰ, ਵੀਹ ਹਜ਼ਾਰ ਰੁਪਈਆ ਬਣਨਾ, ਵੀਹ ਪੱਚੀ ਹਜ਼ਾਰ ਮੈਥੋਂ ਲਈ ਜਾਈਂ ਬਚਤ ਇੱਥੇ।
ਹਾਂ।
ਖਾਣ ਪੀਣ ਤੇਰਾ ਹੋਟਲ ਜਿਵੇਂ ਮਰਜ਼ੀ ਖਾ ਪੀ ਨਜ਼ਾਰੇ ਲੈ।
ਅੱਛਾ। ਠੀਕ ਹੈ ਜੀ।
ਮੈਂ ਕਿਹਾ ਲੈ ਬਣ ਕੇ ਕਲਾਕਾਰ ਬੰਬੇ ਆ ਗਏ।
ਹਾਂ। ਹਾਂ।
ਉਧਰ ਉਹ ਆਇਆ ਜਦੋਂ ਮੇਰੇ ਕੋਲੇ ਵਿਚਾਰਾ, ਕਹਿੰਦਾ ਬਾਈ ਜੀ ਮੇਰਾ ਨਾਂ ਗੁਰਜੰਟ ਹੈ।
ਹਾਂ। ਹਾਂ।
ਮੈਂ ਕਿਹਾ ਹੋਊਗਾ।
ਹਾਂ।
ਕਹਿੰਦਾ ਨਹੀਂ ਬਾਈ, ਕਹਿੰਦਾ ਮੈਂ ਕਿਹਾ ਨਹੀਂ ਤੂੰ ਕਿਹੜਾ ਝੂਠ ਮਾਰਦਾ ਯਾਰ।
ਹੂੰ, ਹਾਂ।
ਕਹਿੰਦਾ ਨਹੀਂ ਯਾਰ ਗੱਲ ਤਾਂ ਸੁਣ ਲਾ।
ਹਾਂ।
ਮੈਂ ਕਿਹਾ ਸੁਣਾ। ਕਹਿੰਦਾ ਮੇਰੇ ਕੋਲੇ ਪਚਵੰਜਾ ਹਜ਼ਾਰ ਰੁਪਈਆ।
ਹਾਂ। ਹਾਂ।
ਤੇ ਮੈਂ ਕਿਹਾ ਰੱਖ ਕੰਜਰ ਦੇ ਸਿੱਟਣਾ।
ਹਾਂ।
ਉਹ ਕਹਿੰਦਾ ਯਾਰ ਬਾਈ ਯਾਰ ਤੂੰ ਸੁਣਦਾ ਨਹੀਂ ਯਾਰ। ਮੈਂ ਕਿਹਾ ਸੁਣਾ। ਕਹਿੰਦਾ ਉਹ ਪੈਂਹਠ ਮੰਗਦਾ।
ਹਾਂ।
ਕਹਿੰਦਾ ਉਹ ਕਹਿੰਦਾ ਦਸ ਹੋਰ ਲਿਆ ਬਾਈ ਯਾਰ, ਕਹਿੰਦਾ ਹੈ ਨਹੀਂ ਯਾਰ।
ਹਾਂ।
ਮੈਂ ਕਿਹਾ ਜਾ ਦੇ ਦੇ, ਮੇਰਾ ਨਾਂ ਲੈ ਦੇ ਜਾ ਕੇ।
ਹਾਂ।
ਕਹਿੰਦਾ ਨਹੀਂ ਨਾਲ ਚੱਲ। ਮੈਂ ਕਿਹਾ ਲੋੜ ਹੀ ਨਹੀਂ, ਤੂੰ ਕਹ ਤਾਰੀ ਨੇ ਕਿਹਾ ਵੀ ਫੜ ਲਓ।
ਹੂੰ। ਹੂੰ।
ਉਹ ਗਿਆ ਜਾ ਕੇ, ਠੀਕ ਹੈ, ਉਹ ਕਹਿੰਦਾ ਜੀ ਤਾਰੀ ਨੇ ਕਿਹਾ ਵੀ ਪਚਵੰਜਾ ਹੀ ਲੈ ਲਓ।
ਹੂੰ। ਹੂੰ।
ਕਹਿੰਦਾ ਮਿਲ ਕੇ ਆਇਆ ਉਹਨੂੰ? ਕਹਿੰਦਾ ਹਾਂ।
ਹੂੰ। ਹੂੰ।
ਕਹਿੰਦਾ ਫੋਨ ਨਹੀਂ ਆਇਆ ਉਹਦਾ?
ਹੂੰ।
ਕਹਿੰਦਾ ਨਹੀਂ ਜੀ ਉਹਨੇ ਕਿਹਾ।
ਹੂੰ।
ਕਹਿੰਦਾ ਚੱਲ ਫੜਾ ਦੇ ਜਾ।
ਹੂੰ।
ਠੀਕ ਹੈ, ਉਹਨੂੰ ਫਿਰ ਮੈਂ ਆਪਦੇ ਕੋਲੇ ਰੱਖਿਆ।
ਹੂੰ।
ਉਹਨੇ ਮੇਰਾ ਉਹ ਲਹੂ ਪੀਤਾ ਬੰਦੇ ਨੇ।
ਹੂੰ। ਹੂੰ।
ਠੀਕ ਹੈ, ਜਵਾਕ ਸੀਗਾ ਨਿੱਕਾ, ਹੁਣ ਉਹ ਬਹੁਤ ਵੱਡਾ ਹੋ ਗਿਆ, ਲੁਧਿਆਣੇ ਆ, ਉਹ ਕਮੈਂਟ ਵੀ ਪਾਊਗਾ ਤੇ ਕੱਲ੍ਹ ਨੂੰ ਉਹਦੀ ਸਟੋਰੀ ਵੀ ਪਾਵਾਂਗੇ।
ਹੂੰ। ਅੱਛਾ ਜੀ। ਹੂੰ। ਹੂੰ।
ਠੀਕ ਹੈ, ਮਤਲਬ ਕਿ ਇਹ ਤਾਂ ਮੈਂ ਤਾਂ ਪਾਉਣੀ ਹੈ ਵੀ ਆਪਾਂ ਅੱਜ ਨਹੀਂ, ਆਪਣਾ ਪੰਜਾਬ ਤੇ ਪੰਜਾਬੀਅਤ ਲਈ ਪਹਿਲਾਂ ਤੋਂ ਹੀ ਦਿਲ ਧੜਕਦਾ ਬਾਈ।
ਹੂੰ। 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 ਹੂੰ, ਬਿਲਕੁਲ ਜੀ।
ਮੈਂ ਬਹੁਤ ਕੁਛ ਕਰਨਾ ਚਾਹੁੰਦਾ ਆਪਦੇ ਅੰਦਰੋਂ।
ਹੂੰ।
ਠੀਕ ਹੈ, ਜਿਵੇਂ ਮੈਂ ਢਾਬਿਆਂ ਤੇ ਚੱਲਿਆ ਸੀ, ਜੇ ਕਿਤੇ ਉਹ ਮੇਰਾ ਢਾਬੇ ਨਾ ਬੰਦ ਹੁੰਦੇ ਤੇ ਮੈਨੂੰ ਪਤਾ ਮੇਰੇ ਜਿਹੜੇ ਇਰਾਦੇ ਸੀ ਕਿਤੇ ਸਫਲ ਹੋ ਜਾਂਦੇ, ਮੈਂ ਟਰੱਕਾਂ ਵਾਲੇ ਨੂੰ ਨਹੀਂ ਫੇਲ ਹੋਣ ਦਿੰਦਾ ਸੀ ਬਾਈ।
ਹੂੰ। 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 ਅੱਛਾ ਜੀ।
ਜਿਹੜੀ ਮੇਰੀ ਸੋਚ ਸੀ।
ਹੂੰ।
ਠੀਕ ਹੈ, ਪਰ ਹੁਣ ਇੱਕ ਬੰਦੇ ਦੇ ਮਗਰ ਜਦੋਂ ਸੌ ਬੰਦਾ ਪੈ ਜੇ ਨਾ, ਉਹ ਬੰਦਾ ਟੁੱਟ ਜਾਂਦਾ ਹੁੰਦਾ।
ਹੂੰ। ਪੈ ਜੇ, ਸਹੀ ਗੱਲ, ਟੁੱਟ ਜਾਂਦਾ ਜੀ।
ਮਤਲਬ ਕਿ ਜਦੋਂ ਮੈਨੂੰ ਨੈਗੇਟਿਵ ਕਹਿਣ ਲੱਗ ਗਏ, ਨੈਗੇਟਿਵ ਸੋਚਣ ਲੱਗ ਗਏ, ਨੈਗੇਟਿਵ ਕਮੈਂਟ ਪਾਉਣ ਲੱਗ ਗਏ, ਮੈਨੂੰ ਯਾਰ ਐਨਰਜੀ ਡਾਊਨ ਹੋ ਜਾਂਦੀ ਮੇਰੀ, ਠੀਕ ਹੈ, ਦਿਮਾਗ ਖਰਾਬ ਹੋ ਜਾਂਦਾ।
ਹੂੰ। ਹੂੰ। ਡਾਊਨ ਹੋ ਜਾਂਦੀ ਹੈ, ਹੌਸਲਾ ਹੀ ਨਹੀਂ ਵੱਧਦਾ ਬੰਦੇ ਦਾ। ਹੂੰ।
ਤੇ ਯਾਰ ਉਹ ਸਰਪੰਚ ਹੈ, ਮੁੱਖ ਮੰਤਰੀ, ਐਮ ਐਲ ਏ ਹੈ, ਉਹਨਾਂ ਨਾਲ ਵੀ ਤਾਂ ਇਹੀ ਹੁੰਦਾ, ਉਹ ਵੀ ਤਾਂ ਇਨਸਾਨ ਹੀ ਹੈ, ਠੀਕ ਹੈ ਨਾ।
ਹੂੰ। ਇਹੀ ਹੁੰਦਾ ਜੀ, ਬਿਲਕੁਲ ਜੀ ਬਿਲਕੁਲ। ਹੂੰ, ਬਿਲਕੁਲ।
ਜਿਵੇਂ ਹੁਣ ਉਹਨੇ ਕਿਹਾ ਸੀਗਾ ਆਪਣੇ ਬਦਮਾਸ਼ ਨੇ, ਉਹ ਕਹਿੰਦਾ ਮੇਰੇ ਤੋਂ ਖੌਫ ਆਉਂਦਾ?
ਹੂੰ।
ਕਹਿੰਦਾ ਨਹੀਂ।
ਆ
ਕਹਿੰਦਾ ਫਿਰ ਮੈਂ ਵੀ ਗੈਂਗਸਟਰ ਹੈ।
ਗੈਂਗਸਟਰ ਆ।
ਹੁਣ ਤੂੰ ਗੈਂਗਸਟਰ ਦੇ ਨਾਲ ਬੈਠਾ, ਕੀ ਖੌਫ ਹੈ?
ਹਾਂ।
ਅਸੀਂ ਵੀ ਇਨਸਾਨ ਹੈ, ਹੈ ਨਾ।
ਹਾਂ।
ਉਹਦੇ ਕਹਿਣ ਉਹ ਵੀ ਇਨਸਾਨ ਹੈ।
ਹਾਂ।
ਵੀ ਇਹ ਚੀਜ਼ਾਂ ਲੰਬੀਆਂ ਸੋਚਣੀਆਂ ਪੈਂਦੀਆਂ, ਠੀਕ ਹੈ।
ਹਾਂ। ਹਾਂਜੀ।
ਤੇ ਆਪਾਂ ਕੱਲ੍ਹ ਨੂੰ ਮਾਸਟਰ ਜੀ ਯਾਦ ਰੱਖਿਓ ਵੀ ਗੁਰਜੰਟ ਦੀ ਸਟੋਰੀ ਪਾਉਣੀ ਹੈ, ਉਹਨੂੰ ਕਿਵੇਂ ਦੁਬਈ ਭੇਜਿਆ, ਕਿਵੇਂ ਦੁਬਈ ਜਾ ਕੇ ਸਟ੍ਰਾਈਕ ਲਾਈ, ਕਿਵੇਂ ਮੈਂ ਇੱਕਦਮ ਦੁਬਈ ਦਾ ਵੀ ਅਫਸਰ ਬਣ ਗਿਆ ਸੀ, ਇੱਕਦਮ ਫੇਰ ਲੇਬਰ ਚ ਆ ਗਿਆ, ਠੀਕ ਹੈ।
ਹਾਂ। ਹਾਂ, ਉਹ ਸਟੋਰੀ ਪਾਵਾਂਗੇ। ਹਾਂ। ਹਾਂਜੀ। ਹਾਂਜੀ। ਅੱਛਾ ਜੀ। ਹਾਂ। ਠੀਕ ਹੈ ਜੀ।
ਮਤਲਬ ਰੰਗ ਬਹੁਤ ਰੰਗਾਏ ਆ, ਰੰਗਾਏ ਆਪਦੀ ਮਰਜ਼ੀ ਨਾਲ, ਠੀਕ ਹੈ।
ਹਾਂ। ਹਾਂ, ਠੀਕ ਹੈ ਜੀ।
ਠੀਕ ਹੈ ਜੀ, ਗਲਤੀ ਬਲਤੀ ਮਾਫ ਕਰਿਓ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ। ਖਾਲਸਾ ਵਾਹਿਗੁਰੂ।